ਹੋ ਭਲਾ ਅਸੀਂ ਨਹੀਂ ਤੁਰੀਆਂ ਆਉਂਦੀਆਂ ਪਾ ਕੇ ਸੋਹਣੇ ਸੋਹਣੇ ਜਿਹੇ ਕਢਾਈ ਵਾਲੇ ਖੁੱਲੇ ਖੁੱਲੇ ਝੱਗੇ। ਅਸੀਂ ਤੜਕੀ ਸੂਏ ਦੀ ਪਟੜੀ ਤੇ ਪੈਲਾਂ ਪਾਉਂਦੀਆਂ, ਕਦੇ ਇੱਧਰ ਲੰਘ ਜਾ ਕਰੀਏ ਤੇ ਕਦੇ ਉੱਧਰ। ਧੁੰਦੋ ਧੁੰਦੀ ਹੋਇਆ ਮਾਹੌਲ ਮਾਨਣ ਮਗਰੋਂ ਸਤਿ ਸ੍ਰੀ ਅਕਾਲ ਬੁਲਾ ਕੇ harsi ਨੇ ਜਿਵੇਂ ਪ੍ਰੋਗਰਾਮ ਸ਼ੁਰੂ ਕੀਤਾ ਤੇ ਲਓ ਜੀ ਵਿੱਚ ਝਿਰਖੀ ਆ ਗਈ। ਉਹ ਚੱਲ ਕੋਈ ਨਾ harsi, ਦੁਬਾਰੇ ਸ਼ੁਰੂ ਕਰਦੇ ਹਾਂ, ਹੌਸਲਾ ਰੱਖ। ਚਲੋ ਜੀ, ਸਤਿ ਸ੍ਰੀ ਅਕਾਲ ਕਰੋ ਕਬੂਲ। ਚੱਲ ਵੀ harsi, ਕਰਦੇ ਕਮਾਲ। ਓ ਓ ਓ ਫੇਰ ਅੜ ਗਿਆ ਕੰਮ।
ਵੀਰੇ, ਮੈਂ ਉਲਝੀ ਜਾਂਦੀ ਆ।
ਚਲੋ ਕੋਈ ਨਾ harsi, ਤਕੜੀ ਹੋ, ਚੱਲ ਕੇ ਨਾ ਕਰੀਏ ਪ੍ਰੋਗਰਾਮ ਗੱਲ ਤੇ ਗੱਲ ਸ਼ੁਰੂ।
ਸਤਿ ਸ਼੍ਰੀ ਅਕਾਲ, b Social ਦੇਖ ਰਹੇ ਹੋ ਤੁਸੀਂ ਤੇ ਪ੍ਰੋਗਰਾਮ ਹੈ ਗੱਲ ਤੇ ਗੱਲ। ਮੇਰੇ ਨਾਲ ਹੈ ਮਨਵੀਰ ਤੇ ਅਸੀਂ ਪ੍ਰੋਗਰਾਮ ਸ਼ੂਟ ਕਰ ਰਹੇ ਹਾਂ ਅੱਜ ਲੋਹੜੀ ਤੇ, ਕਿਉਂਕਿ ਕੱਲ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਲੋਹੜੀ ਆ।
ਹੂੰ
ਤੇ ਅਸੀਂ ਥੋੜਾ ਜਿਹਾ ਨਾ ਆਪਣੇ ਪੰਜਾਬ ਦੇ ਪਿੰਡਾਂ ਦੇ ਖੇਤਾਂ 'ਚ ਆਏ ਸੀਗੇ, ਕਿਉਂਕਿ ਅਸੀਂ ਸੋਚਿਆ ਤੁਹਾਨੂੰ ਨਾਲ ਨਾਲ ਖੇਤਾਂ 'ਚ ਜਿਹੜਾ ਸਿਆਲ ਹੁੰਦਾ, ਪੰਜਾਬ ਦਾ ਸਿਆਲ ਆਪਾਂ ਊਂ ਵੀ ਕਹਿੰਦੇ ਆ ਨਾ ਵੀ ਸਭ ਤੋਂ ਸੋਹਣਾ।
ਹੂੰ
ਕਹਿੰਦੇ ਜੇ ਤੁਸੀਂ ਪੰਜਾਬ ਦੇਖਣਾ ਤਾਂ ਸਿਆਲਾਂ 'ਚ ਦੇਖੋ, ਕਿਉਂਕਿ ਸਿਆਲਾਂ 'ਚ ਪੰਜਾਬ ਦਾ ਨਜ਼ਾਰਾ ਹੋਰ ਹੁੰਦਾ, ਖਾਣੇ ਦਾਣੇ ਹੋਰ ਹੁੰਦੇ ਨੇ, ਕਿਉਂਕਿ ਅਸੀਂ ਜਿਹੜਾ ਪੰਜਾਬ ਆ ਉਹ ਖਾਣ ਪੀਣ ਲਈ ਵੀ ਮੰਨਿਆ ਜਾਂਦਾ ਤੇ ਸਾਡਾ ਇਤਿਹਾਸ ਵੀ ਬਹੁਤ ਵੱਡਾ ਹੈ ਨਾ।
ਹੂੰ
ਤਾਂ ਅੱਜ ਆਪਾਂ ਉਹੀ ਚੀਜ਼ਾਂ ਬਾਰੇ ਤੁਹਾਡੇ ਨਾਲ ਗੱਲਾਂ ਕਰਾਂਗੇ।
ਤੇ ਮੈਨੂੰ ਆਹ ਚੀਜ਼ ਸਭ ਤੋਂ ਸੋਹਣੀ ਲੱਗਦੀ ਆ, ਮਤਲਬ ਮੈਨੂੰ ਨਾ ਇਹ ਕੁਛ ਡ੍ਰੀਮੀ ਲੱਗਦਾ ਹੁੰਦਾ। ਮੈਨੂੰ ਜੇ ਕੋਈ ਪੁੱਛੇ ਵੀ ਜੇ ਮੇਰਾ ਸੈਰ ਕਰਨ ਲਈ ਸਭ ਤੋਂ ਸੋਹਣਾ ਕੋਈ ਰਾਹ ਹੈ ਤਾਂ ਉਹ ਆਹ ਵੀ ਪਾਸੇ ਤੇ ਸੂਆ ਹੋਵੇ ਤੇ ਇੱਥੇ ਪਈ ਤੇ ਤੁਰ ਕੇ ਜਾਣਾ ਹੋਵੇ, ਆਸੇ ਪਾਸੇ ਦਰਖਤ ਹੋਣ ਤੇ ਉੱਤੋਂ ਧੁੰਦ, ਐਦੂ ਸੋਹਣਾ ਕੁਛ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਵੀ ਸੱਚੀ ਤੂੰ ਕਹਿਣਾ ਸਿਆਲ, ਸਿਆਲ ਮੇਰੀ ਸਭ ਤੋਂ ਪਸੰਦੀਦਾ ਚੀਜ਼ ਆ।
ਤੇ ਅਸੀਂ ਹੁਣ ਤੋਂ ਅੱਧਾ ਕੁ ਘੰਟਾ ਪਹਿਲਾਂ ਮੈਨੂੰ ਲੱਗਦਾ ਆ ਗਏ ਸੀਗੇ, ਜਾਂ ਘੰਟਾ ਹੀ ਲਾ ਲਓ।
ਹਾਂ, <laughs>
ਅਸੀਂ ਕਦੋਂ ਦੀਆਂ ਇੱਥੇ ਹੀ ਤੁਰੀਆਂ ਫਿਰ ਰਹੀਆਂ, ਕਿਉਂਕਿ ਸਾਨੂੰ ਚਾਅ ਹੀ ਚੜਿਆ ਪਿਆ ਵੀ ਆਪਾਂ ਪਤਾ ਨਹੀਂ ਕਿੱਥੇ ਆ ਗਏ।
ਕਿਉਂਕਿ ਤੁਸੀਂ ਵੀ ਜਿਹੜੇ ਦੇਖ ਰਹੇ ਹੋਵੋਗੇ, ਤੁਹਾਡਾ ਵੀਡੀਓ ਦੇਖ ਕੇ ਜੀ ਕਰੂਗਾ ਵੀ ਅਸੀਂ ਵੀ ਉੱਥੇ ਹੋਣੇ ਚਾਹੀਦੇ ਸੀ।
ਹੂੰ ਹੂੰ
ਸੱਚੀ ਆ ਨਜ਼ਾਰਾ ਬਹੁਤ ਸੋਹਣਾ ਹੈ, ਤੁਹਾਨੂੰ ਹੋਰ ਕਿਤੇ ਨਹੀਂ ਮਿਲ ਸਕਦਾ ਪੰਜਾਬ ਤੋਂ ਬਿਨਾਂ।
ਹੂੰ
ਤਾਂ ਉਹੀ ਵੀ ਜੇ ਆਪਾਂ ਸੰਦਿਆਂ ਉੱਠੀਏ ਹਨਾ harsi, ਤਾਂ ਕਿੰਨੀਆਂ ਚੀਜ਼ਾਂ ਆਪਾਂ ਦੇਖ ਸਕਦੇ ਹਾਂ।
ਹੂੰ
ਆਹ ਜੇ ਆਪਾਂ ਲੇਟ ਉੱਠਦੇ ਹਾਂ, ਜਦੋਂ ਨੂੰ ਸੂਰਜ ਚੜ੍ਹ ਜਾਂਦਾ, ਆਹ ਦ੍ਰਿਸ਼ ਤਾਂ ਨਹੀਂ ਫਿਰ ਦਿਸਦੇ, ਆਹ ਨਜ਼ਾਰਾ ਦੇਖਣ ਤੋਂ ਤਾਂ ਫਿਰ ਅਸੀਂ ਵਾਂਝੇ ਹੀ ਰਹਿ ਜਾਂਦੇ ਹਾਂ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਤੇ ਲੋਹੜੀ ਦੀ ਵੀ ਨਾ ਉਹੀ ਆ ਮਨਵੀਰ, ਵੀ ਲੋਹੜੀ 'ਚ ਵੀ ਲੋਕ ਜਿਵੇਂ ਸਿਆਲਾਂ ਨੂੰ ਆਪਾਂ ਇੱਕ ਤਰ੍ਹਾਂ ਦੀ ਵਿਦਾਇਗੀ ਕਹਿ ਲਓ ਹਨਾ, ਵੀ ਧੂਣੀ ਬਾਲ ਕੇ ਤੁਸੀਂ ਸਾਰੇ ਉਸ ਸਿਆਲ ਦਾ ਜਸ਼ਨ ਵੀ ਹੁੰਦਾ ਇਹ।
ਹੂੰ ਹੂੰ ਹਾਂ।
ਤੇ ਇਹਦੇ ਨਾਲ ਆਪਾਂ ਪਹਿਲਾਂ ਜਿਵੇਂ ਆਪਾਂ ਸੁਣਦੇ ਆਏ ਆ, ਹਮੇਸ਼ਾ ਛੋਟੇ ਹੁੰਦਿਆਂ ਤੋਂ ਸੁਣਦੇ ਆਏ ਆ ਵੀ ਇੱਕ ਆਪਣੀ ਇਤਿਹਾਸਕ ਉਹ ਵੀ ਜੁੜੀ ਹੋਈ ਆ ਹਨਾ, ਵੀ ਆਪਾਂ ਸਾਰਿਆਂ ਨੇ ਦੁੱਲਾ ਭੱਟੀ ਦਾ ਨਾਂ ਕਿਤੇ ਨਾ ਕਿਤੇ ਜ਼ਰੂਰ ਸੁਣਿਆ ਹੋਊਗਾ ਹਨਾ, ਵੀ ਦੁੱਲਾ ਭੱਟੀ ਨੇ ਦੋ ਕੁੜੀਆਂ ਸੁੰਦਰੀ ਤੇ ਮੁੰਦਰੀ ਹਨਾ, ਉਹਨਾਂ ਨੂੰ ਮੁਗਲਾਂ ਦੇ ਉਹਦੇ ਚੋਂ ਬਚਾਇਆ ਤੇ ਫਿਰ ਉਹਨਾਂ ਦਾ ਜੰਗਲ 'ਚ ਅੱਗ ਬਾਲ ਕੇ ਵਿਆਹ ਕੀਤਾ ਹਨਾ।
ਹਾਂ ਹੂੰ ਸੁਣਿਆ, ਹਾਂ ਬਿਲਕੁਲ। ਮੁੰਦਰੀ। ਹੂੰ ਹੂੰ ਹੂੰ
ਤਾਂ ਹੀ ਆਪਣੇ ਗਾਇਆ ਵੀ ਜਾਂਦਾ ਨਾ ਵੀ ਸੁੰਦਰ ਮੁੰਦਰੀਏ ਹੋ ਹੂੰ
ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ। ਹਾਂ, ਉਹ ਸਾਰਾ ਆਪਾਂ ਉਹ ਤੇ ਲੋਹੜੀ ਤੇ ਗਾਉਂਦੇ ਆ।
ਹਾਂ,
ਤੇ ਆਪਾਂ ਜਦੋਂ ਲੇਖ ਲਿਖਦੇ ਹੁੰਦੇ ਸੀ ਸਕੂਲਾਂ 'ਚ, ਲੋਹੜੀ ਦਾ ਲੇਖ ਆਉਂਦਾ ਸੀ ਤਾਂ ਸਾਰਿਆਂ ਨੇ ਲਿਖੀਆਂ ਨੇ ਆ ਚੀਜ਼ਾਂ, ਤੇ ਜਦੋਂ ਆਪਾਂ ਇਹਨੂੰ ਪੜ੍ਹਦੇ ਹੁੰਦੇ ਸੀਗੇ ਪੂਰੇ ਉਤਸ਼ਾਹ ਨਾਲ ਉੱਚੀ ਉੱਚੀ, ਤੇ ਕਿੰਨੇ ਗੀਤ ਵੀ ਨੇ ਪੰਜਾਬੀ ਜਿਹੜੇ ਲੋਹੜੀ ਦੇ ਤਿਉਹਾਰ ਤੇ ਬਣੇ ਹੋਏ ਨੇ।
ਗਾਉਂਦੇ ਆ। ਹੂੰ ਹੂੰ ਸਹੀ। ਹੂੰ
ਤਾਂ ਲੋਹੜੀ ਬਹੁਤ ਸੋਹਣਾ ਤਿਉਹਾਰ ਆ ਪੰਜਾਬ ਦਾ। ਇੱਕ ਸਭ ਤੋਂ ਵੱਡੀ ਚੀਜ਼ ਸਾਂਝੀਵਾਲਤਾ ਦਾ ਪ੍ਰਤੀਕ ਸੀਗਾ, ਕਿਉਂਕਿ ਪਹਿਲਾਂ ਹੁੰਦਾ ਸੀ ਵੀ ਜਾਂ ਇੱਕ ਪੱਤੀ ਦੀ ਜਾਂ ਇੱਕ ਪੂਰੀ ਬੀਹੀ ਦੀ ਲੋਹੜੀ ਇੱਕ ਥਾਂ ਤੇ ਪੈਂਦੀ ਸੀ, ਤੇ ਕਈ ਪਿੰਡਾਂ 'ਚ ਆ ਵੀ ਹੋ ਸਕਦਾ ਪੂਰੇ ਪਿੰਡ ਦੀ ਲੋਹੜੀ ਇੱਕ ਹੁੰਦੀ ਹੋਵੇ, ਹਨਾ।
ਹੂੰ ਹੂੰ
ਪਰ ਹੁਣ ਉਹ ਸਾਂਝੀ ਲੋਹੜੀ ਤੋਂ ਅਸੀਂ ਘਰਾਂ 'ਚ ਲੋਹੜੀਆਂ ਪਾਉਣ ਲੱਗ ਗਏ। ਸਾਡੀਆਂ ਉਹ ਬੀਹਾਂ ਵਾਲੀਆਂ ਲੋਹੜੀਆਂ ਹੁਣ ਸਾਡੇ ਚੁੱਲ੍ਹਿਆਂ ਤੱਕ ਆ ਗਈਆਂ।
ਹੂੰ
ਅਸੀਂ ਕਹਿ ਦਿੰਦੇ ਹਾਂ ਵੀ ਚਲੋ ਘਰੇ ਘਰੇ ਹੀ ਤਿਲ ਸਿੱਟ ਦੋ, ਵੀ ਬਾਹਰ ਜਾ ਕੇ ਕੀ ਕਰਨਾ।
ਹੂੰ ਤਿਲ ਸਿੱਟਣ ਵੇਲੇ ਵੀ ਆਪਾਂ ਨਾ, ਜਿਵੇਂ ਹੁਣ ਆਪਾਂ ਕਹਿ ਦਿੰਨੇ ਆ ਵੀ ਪਿੰਡਾਂ 'ਚ ਬਜ਼ੁਰਗ ਨਹੀਂ ਰਹੇ ਬੀਆਂ 'ਚ, ਮਤਲਬ ਵੀ ਆਪਾਂ ਹੁਣ ਜਿਵੇਂ ਜਦੋਂ ਮੇਰੀ ਦਾਦੀ ਸੀਗੀ ਹਨਾ, ਉਦੋਂ ਐਂ ਕਹਿੰਦੇ ਸੀ ਵੀ ਲੈ ਕੱਲੀ ਮਾਸੀ ਰਹਿ ਗਈ ਕੋਈ, ਪਿੰਡ ਗਵਾਂਢ ਦੀਆਂ ਬੁੜੀਆਂ ਕਹਿ ਦਿੰਦੀਆਂ।
ਹੂੰ ਹੂੰ ਹੂੰ
ਤੇ ਪਹਿਲਾਂ ਜਦੋਂ ਬੇਬੇ ਵਰਗੀਆਂ ਵਾਹਵਾ ਜਣੀਆਂ ਹੁੰਦੀਆਂ ਸੀ, ਆਪਾਂ ਨੂੰ ਦੱਸਦੀਆਂ ਹਨਾ ਵੀ ਐਂ ਕਰਕੇ ਤਿਲ ਜਦੋਂ ਸਿੱਟਣੇ ਆ ਬੋਲਣਾ ਤੁਸੀਂ, ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਹੂੰ ਹਾਂ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਹਾਂ।
ਉਹਦੇ 'ਚ ਜਿਵੇਂ ਆਪਾਂ ਸਿਆਲ ਦੀ ਗੱਲ ਕੀਤੀ ਆ ਵੀ ਤੁਸੀਂ ਆਲਸ ਨੂੰ, ਸੁਸਤੀ ਨੂੰ ਥੋੜਾ ਜਿਹਾ ਪਾਸੇ ਕਰਦੇ ਹੋ, ਕਿਉਂਕਿ ਕੁਦਰਤੀ ਆਪਾਂ ਸਿਆਲ 'ਚ ਥੋੜੇ ਜਿਹੇ ਸੁਸਤ ਤਾਂ ਸਾਰੇ ਹੀ ਹੋ ਜਾਂਦੇ ਆ ਹਨਾ।
ਹੂੰ ਹੂੰ ਹੋ ਜਾਂਦੇ ਆ, ਕੁਛ ਕਰਨ ਨੂੰ ਜੀਅ ਨਹੀਂ ਕਰਦਾ, ਰਜਾਈਆਂ ਚੋਂ ਨਿਕਲਣ ਨੂੰ ਜੀਅ ਨਹੀਂ ਕਰਦਾ।
ਤੇ ਇੱਕ ਖਾਣੇ ਪੀਣੇ ਬਹੁਤ ਆ ਆਪਣੇ ਪੰਜਾਬ 'ਚ ਤਾਂ, ਪਿੰਨੀਆਂ, ਪੰਜੀਰੀਆਂ, ਕਿੰਨਾ ਕੁਛ ਬਣਦਾ ਹਨਾ।
ਹਾਂ। ਹੂੰ ਮੋਟੇ ਹੋ ਜਾਂਦੇ ਆ ਸਾਰੇ ਸਿਆਲਾਂ ਚ ਆ ਕੇ। ਹਾਂ, ਦਿਖਦਾ ਹੁੰਦਾ ਖੋਏ ਪੰਜੀਰੀਆਂ ਖਾਧੀਆਂ ਵੀ ਹੁਣ ਸਿਆਲ ਨੇ।
ਸਹੀ ਗੱਲ ਆ। ਤੇ ਸਾਗ ਖਾਦੇ, ਸਾਗ ਤਾਂ ਮਤਲਬ ਆਪਣੇ ਆਏ ਹੁੰਦਾ ਵੀ ਹਫ਼ਤੇ ਕੁ ਮਗਰੋਂ ਬਣਿਆ ਹੀ ਰਹਿੰਦਾ ਹਰੇਕ ਦੇ ਹਨਾ।
ਹਾਂ, ਬਣੇ ਹੀ ਰਹਿੰਦਾ।
ਤੇ ਪਿੰਡ 'ਚ ਚੁੱਲ੍ਹੇ ਦਾ ਸਾਗ, ਹੂੰ, ਚੁੱਲ੍ਹਿਆਂ ਦਾ ਸਾਗ ਤੇ ਉਹਦਾ ਫਿਰ ਮੂੰਹੋਂ ਨਹੀਂ ਲਹਿੰਦਾ।
ਹੂੰ ਮੁੱਕਦਾ ਹੀ ਨਹੀਂ। ਹਾਂ ਹਾਂ, ਮਤਲਬ ਉਹੀ ਨਾ, ਜਿਵੇਂ ਈਸ਼ਰ ਆ ਦਲਿੱਦਰ ਜਾ ਵਾਲੀ ਗੱਲ ਜਿਹੜੀ ਆ, ਉਹ ਕਈ ਜਵਾਕਾਂ ਨੂੰ ਹੁਣ ਨੂੰ ਪਤਾ ਹੀ ਨਹੀਂ ਹੋਣੀ ਵੀ ਇਹ ਹੁੰਦਾ ਕੀ।
ਹੂੰ
ਅਸਲ 'ਚ ਈਸ਼ਰ ਹੁੰਦਾ ਵੀ ਅ, ਚੁਸਤੀ, ਤੁਸੀਂ ਐਕਟਿਵਲੀ ਆਪਦਾ ਜਦੋਂ ਕੰਮ ਕਰਨਾ, ਦਲਿੱਦਰ ਆਲਸ ਉਹਨੂੰ ਭਜਾਉਣਾ ਹੁੰਦਾ, ਵੀ ਉਹ ਸਾਰਾ ਮੈਂ ਹੁਣ ਚੁੱਲ੍ਹੇ 'ਚ ਪਾਤਾ ਤੇ ਅੱਜ ਤੋਂ ਬਾਅਦ ਮੈਂ ਆਲਸੀ ਸੁਭਾਅ ਦਾ ਨਹੀਂ ਬਣ ਕੇ ਰਹਿਣਾ, ਸਗੋਂ ਚੁਸਤੀ ਨਾਲ ਆਪਦੇ ਕੰਮ ਕਰਨੇ ਨੇ।
ਹੂੰ ਹੂੰ ਹਾਂ।
ਮਤਲਬ ਤਿਉਹਾਰਾਂ ਨਾਲ ਸਾਡੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਜੁੜੀਆਂ ਸੀ ਨਾ harsi, ਵੀ ਹਰ ਚੀਜ਼ ਪਿੱਛੇ ਇੱਕ ਸੋਹਣਾ ਮਤਲਬ ਸੀਗਾ, ਕੋਈ ਅਰਥ ਸੀ ਹਰ ਚੀਜ਼ ਦਾ।
ਹੂੰ ਹੂੰ ਹੂੰ
ਉਹੀ ਵੀ ਅਸੀਂ ਉਹਨਾਂ ਨੂੰ ਪਰ ਫੋਲੋ ਨਹੀਂ ਕਰਦੇ, ਅਸੀਂ ਆਪਦੇ ਦਿਮਾਗ ਲਾਉਣ ਲੱਗ ਜਾਂਦੇ ਹਾਂ ਵੀ ਐਂ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਪਰ ਜੇ ਉਹ ਚੀਜ਼ਾਂ ਚੱਲਦੀਆਂ ਰਹਿਣ ਉਹ ਕਿੰਨੀਆਂ ਸੋਹਣੀਆਂ ਨੇ।
ਹੂੰ ਹੂੰ ਸਹੀ ਗੱਲ ਆ।
ਹੂੰ
ਜਿਵੇਂ ਨਾ ਮਨਵੀਰ, ਆਪਾਂ ਜੇ ਲੋਹੜੀ ਦਾ ਦੇਖੀਏ ਹਨਾ, ਆਪਣੇ ਆਮ ਹੀ ਜਿਵੇਂ ਚੱਲ ਸਾਗ ਦੀ ਤਾਂ ਆਪਾਂ ਗੱਲ ਕਰ ਲਈ, ਲੋਹੜੀ ਵਾਲੇ ਦਿਨ ਵੀ ਸਾਗ ਰਿੰਨਿਆ ਜਾਂਦਾ, ਕਿਉਂਕਿ ਆਪਣੇ ਕਹਿੰਦੇ ਆ ਵੀ ਪੋਹ ਰਿੱਧਾ ਮਾਘ ਖਾਧਾ ਹਨਾ।
ਹੂੰ ਹੂੰ ਹਾਂ, ਪੋਹ ਰਿੰਨਿਆ ਮਾਘ ਖਾਧਾ। ਹਾਂ।
ਨਾਲੇ ਜਿਵੇਂ ਆਹ ਚੀਜ਼ ਆ ਗਈ ਵੀ ਤੜਕੇ ਪਹਿਲਾਂ ਤਾਂ ਮੰਮੀ ਹੋਰੀਆਂ ਰਾਤ ਨੂੰ ਹੀ ਖਿਚੜੀ ਧਰ ਦਿੰਦੀਆਂ ਸੀ ਹਾਰਿਆਂ 'ਚ, ਕਿਉਂਕਿ ਵੀ ਮੋਠ ਵੀ ਖਾਧੇ ਜਾਣਗੇ ਲੋਹੜੀ ਵਾਲੇ ਦਿਨ ਤੜਕੇ।
ਹੂੰ ਹੂੰ ਹੂੰ
ਘਰ ਦੇ ਸਾਰੇ ਵੱਡੇ ਖਿਚੜੀ ਵੀ ਖਾਂਦੇ ਸੀਗੇ ਤੇ ਫਿਰ ਸਾਗ ਉਸ ਦਿਨ ਚੱਲਦਾ ਹਨਾ, ਸਾਗ ਦੀ ਗੱਲ ਆ ਗਈ।
ਹਾਂ। ਹੂੰ।
ਫਿਰ ਆਪਾਂ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਲਾਈਏ ਵੀ ਪਹਿਲਾਂ ਤਾਂ ਹੁੰਦਾ ਸੀਗਾ ਗੁੜ ਗ- ਵੰਡਿਆ ਜਾਂਦਾ, ਸ਼ੱਕਰ ਵੰਡੀ ਜਾਂਦੀ ਹਨਾ।
ਹਾਂ। ਹਾਂ।
ਫਿਰ ਹੌਲੀ ਹੌਲੀ ਰਿਓੜੀਆਂ, ਗੱਚਕਾਂ ਆ ਗਈਆਂ ਤੇ ਮੂੰਗਫਲੀਆਂ।
ਹੂੰ। ਹੂੰ।
ਪਹਿਲਾਂ ਆਪਣੇ ਤਾਂ ਲੋਕਾਂ ਦੇ ਖੇਤਾਂ 'ਚ ਹੀ ਇੰਨੀ ਇੰਨੀ ਮੂੰਗਫਲੀ ਲਾਈ ਬੀਜੀ ਜਾਂਦੀ ਹੈ ਨਾ, ਤੇ ਉਹੀ ਵੀ ਖਾਣ ਨੂੰ ਮੂੰਗਫਲੀ ਵਾਧੂ ਹੁੰਦੀ।
ਹੂੰ। ਹੂੰ।
ਫਿਰ ਪਿੰਡਾਂ 'ਚ ਜੇ ਕਿਸੇ ਦੇ ਜਵਾਕ ਹੋਇਆ, ਮੁੰਡਾ ਹੋਇਆ ਹਨਾ, ਵੀ ਹੁਣ ਤਾਂ ਚਲੋ ਆਪਾਂ ਕੁੜੀਆਂ ਦੀ ਵੀ ਲੋਹੜੀ ਮਨਾਉਣ ਲੱਗ ਗਏ, ਪਹਿਲਾਂ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਤੇ ਮੁੰਡੇ ਦੇ ਵਿਆਹ ਦੀ ਲੋਹੜੀ ਵੀ ਵੰਡੀ ਜਾਂਦੀ।
ਹਾਂ। ਹੂੰ। ਵੰਡੀ ਜਾਂਦੀ ਸੀ, ਹਾਂ।
ਵੀ ਬੁੜੀਆਂ ਦਿਨੇ ਦਿਨੇ ਪਿੰਡ 'ਚ ਗੇੜਾ ਦਿੰਦੀਆਂ, ਪਰਾਂਤਾਂ ਚੱਕ ਕੇ ਬੱਠਲ।
ਹੂੰ। ਗਿੱਧਾ ਵੀ ਪੈਂਦਾ ਸੀ, ਮੈਨੂੰ ਯਾਦ ਹੈ ਮੇਰੇ ਨਾਨਕੇ ਅ, ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਅਸੀਂ ਜਦੋਂ ਗਏ ਹੁੰਦੇ ਸੀਗੇ ਕਈ ਵਾਰ ਲੋਹੜੀ ਵਾਲੇ ਦਿਨਾਂ 'ਚ, ਤਾਂ ਜਿਨ੍ਹਾਂ ਦੇ ਮੁੰਡਾ ਹੋਇਆ ਹੁੰਦਾ ਸੀ ਤਾਂ ਲੋਹੜੀ ਤੋਂ ਇੱਕ ਦਿਨ ਪਹਿਲਾਂ ਜਾਂ ਫਿਰ ਉਸੇ ਦਿਨ ਦੁਪਹਿਰੇ ਗਿੱਧਾ ਪਾਉਂਦੇ ਸੀ ਬੁੜੀਆਂ ਨੂੰ ਸੱਦ ਕੇ, ਤੇ ਉਹ ਵੀ ਬਹੁਤ ਸੋਹਣੀ ਚੀਜ਼ ਹੁੰਦੀ ਸੀ।
ਹੂੰ ਹੂੰ
ਤੇ ਇਹ ਤੋਂ ਹੀ ਮੈਨੂੰ ਯਾਦ ਆਇਆ harsi, ਜਦੋਂ ਅਸੀਂ ਛੋਟੇ ਸੀਗੇ, ਅ ਆਪਾਂ ਲੋ ਮੰਗਣ ਨੀ ਪਾਥੀਆਂ ਮੰਗਣ ਜਾਂਦੇ ਹੁੰਦੇ ਸੀ, ਆਪਣੇ ਕੋਲ ਇੱਕ ਇੱਕ ਬੋਰੀ ਹੁੰਦੀ ਸੀ, ਤੇ ਮੈਂ ਉਹ ਕੀਤਾ ਹੈ।
ਹੂੰ <laughs> ਹੂੰ ਹੂੰ
ਤੇ ਮੈਂ ਉਸ ਗੱਲ 'ਚ ਮੈਂ ਬਹੁਤ ਖੁਸ਼ੀ ਮਹਿਸੂਸ ਕਰਦੀ ਹਾਂ ਵੀ ਆਪਾਂ ਉਹ ਪੰਜਾਬ ਦਾ ਹਿੱਸਾ ਰਹੇ ਹਾਂ ਜਿਹੜਾ ਘਰਾਂ ਘਰਾਂ 'ਚ ਜਾ ਕੇ ਪਾਥੀਆਂ ਅਸੀਂ ਜਵਾਕ ਮੰਗਦੇ ਹੁੰਦੇ ਸੀਗੇ, ਹਨਾ।
ਹੂੰ ਹੂੰ
ਜਾ ਕੇ ਆਪਾਂ ਕਿ ਦੇ ਨੀ ਮਾਈ ਪਾਥੀ, ਤੇਰਾ ਪੁੱਤ ਚੜੂਗਾ ਹਾਥੀ, ਹਾਥੀ ਦੀਆਂ ਦੋ ਰਿਓੜੀਆਂ, ਤੇਰੇ ਦੋ ਪੁੱਤਾਂ ਦੀਆਂ ਜੋੜੀਆਂ, ਹਨਾ।
ਹਾਂ
ਉਹ ਸਾਰਾ ਗੀਤ ਗਾਉਣਾ, ਫਿਰ ਕੋਈ ਤਾਂ ਆਪਾਂ ਨੂੰ ਦੇ ਦਿੰਦਾ ਸੀਗਾ ਪੂਰੇ ਖੁੱਲੇ ਦਿਲ ਨਾਲ, ਤੇ ਕਈ ਲੋਕ ਇੱਕ ਅੱਧੀ ਪਾਥੀ ਪਾਉਂਦੇ ਸੀ ਤੇ ਐਡਾ ਢੇਰ ਲੱਗ ਜਾਂਦਾ ਹੁੰਦਾ ਸੀ।
ਹੂੰ ਪਰ ਉਦੋਂ ਜ਼ਿਆਦਾਤਰ ਲੋਕ ਦੇ ਦਿੰਦੇ ਸੀ ਤੇ ਆਪਾਂ ਜੋਸ਼ ਚ ਗਾਉਂਦੇ ਹੁੰਦੇ ਸੀ।
ਹਾਂ, ਉਦੋਂ ਦੇ ਦਿੰਦੇ ਸੀ। ਹਾਂ, ਉੱਚੀ ਉੱਚੀ ਵੀ ਕਿਹੜਾ ਵੱਧ ਉੱਚੀ ਗਾਊਗਾ, ਵੀ ਦੇ ਨੀ ਮਾਈ ਪਾਥੀ ਉੱਚੀ ਉੱਚੀ।
ਹਾਂ, ਤੇ ਉਹ ਗਾਉਂਦੇ ਆ ਕਿ ਮਾਈ ਨੀ ਮਾਈ ਪਾਥੀ ਪਾਈ, ਚਾਰ ਕੁ ਦਾਣੇ ਖਿੱਲਾਂ ਦੇ, ਪਾਥੀ ਲੈ ਕੇ ਹਿੱਲਾਂਗੇ, ਹਨਾ, ਕਿੰਨੀਆਂ ਚੀਜ਼ਾਂ।
ਹਾਂ, ਖਿੱਲਾਂ ਦੇ ਪਾਥੀ ਲੈ ਕੇ ਹਿੱਲਾਂਗੇ, ਹਾਂ। ਕਿੰਨੀਆਂ ਸੋਹਣੀਆਂ ਚੀਜ਼ਾਂ ਸੀ ਉਹ ਲੋਹੜੀਆਂ, ਉਹ ਤਿਉਹਾਰ।
ਹੂੰ
ਤਾਂ ਹੀ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਉਹ ਰੌਣਕਾਂ ਰਹੀਆਂ ਨਹੀਂ ਹੈਗੀਆਂ ਹੁਣ।
ਹੂੰ
ਤੂੰ ਕਿਹੜਾ ਜਵਾਕ ਆ, ਕਿਸੇ ਨੂੰ ਕਹਿ ਕੇ ਦੇਖ ਲੈ ਵੀ ਕਿਸੇ ਦੇ ਘਰੋਂ ਜਾ ਕੇ ਪਾਥੀ ਮੰਗ ਕੇ ਲਿਆਉਣੀ ਆ, ਕੋਈ ਨਹੀਂ ਜਾਊਗਾ, ਤੇ ਉੱਤੋਂ ਜਿਹਦੇ ਜਾਓਗੇ ਅਗਲਾ ਵੀ ਕਹੂਗਾ ਵੀ ਅਸੀਂ ਕਿਉਂ ਦਈਏ।
ਹੂੰ ਬੋਰੀਆਂ ਚੱਕਣ 'ਚ ਸ਼ਰਮ ਆਊਗੀ ਪਹਿਲੀ ਗੱਲ ਤਾਂ ਹਨਾ, ਕੌਣ ਘੜੀਸੂ ਐਡੇ ਐਡੇ ਗੱਟੇ, ਤੇ ਫੇਰ ਮੰਗੂਗਾ ਕੌਣ?
ਬੋਰੀਆਂ ਚੱਕਣ ਸੰਗ ਆਊਗੀ। ਹੂੰ। ਸਹੀ ਗੱਲ ਹੈ।
ਆਪਾਂ ਨੂੰ ਤਾਂ ਚਾਅ ਹੁੰਦਾ ਸੀਗਾ ਜਾਂ ਹਰੇਕ ਨੂੰ ਹੁੰਦਾ ਸੀ ਵੀ ਮੈਂ ਵੀ ਗਾਊਂਗਾ, ਆਹ ਮੈਂ ਵੀ ਨਾਲ ਗਾਊਂ।
ਹੂੰ। ਹਾਂ। ਹਾਂ।
ਹੁਣ ਜਵਾਕ ਵੀ ਨਹੀਂ, ਤੂੰ ਕਹਿ ਦੇ।
ਜ਼ਿਆਦਾਤਰ ਨਾ ਮੁੰਡੇ ਜਾਂਦੇ ਹੁੰਦੇ ਸੀ, ਮੈਨੂੰ ਯਾਦ ਆ ਵੀ ਅ, ਪਾਥੀਆਂ ਮੰਗਣ, ਪਰ ਮੈਂ ਨਾ ਉਹਦੇ ਭਰਾ ਨਾਲ ਫਿਰ ਜਿੱਦ ਕਰਦੀ ਵੀ ਮੈਨੂੰ ਵੀ ਲੈ ਕੇ ਜਾਓ, ਫਿਰ ਮੈਂ ਵੀ ਕਈ ਵਾਰ ਨਾਲ ਜਾਂਦੀ ਸੀ ਵੀ ਮੈਂ ਤਾਂ ਆਪ ਜਾਊਂਗੀ।
<laughs> ਸਾਡੀ ਬੀਹੀ ਦੇ ਤਾਂ ਸਾਰੇ ਜਵਾਕ ਜਾਂਦੇ, ਤੇ ਐਂ ਵੀ ਨਹੀਂ ਹੁੰਦਾ ਸੀ ਵੀ ਨੇੜੇ ਨੇੜੇ, ਸਾਰੇ ਪਿੰਡ 'ਚ ਗੇੜਾ ਦਿੰਦੇ।
ਹਾਂ। ਸਾਰੇ ਪਿੰਡ 'ਚ ਕੋਈ ਜਾਣਦਾ, ਕੋਈ ਨਹੀਂ ਜਾਣਦਾ।
ਹਾਂ, ਨਾਲੇ ਨਾ ਪਹਿਲਾਂ ਜਿਵੇਂ ਮੰਮੀ ਵਰਗੀਆਂ ਵੱਡੇ ਵੱਡੇ ਟੋਕਰੇ ਭਰ ਕੇ ਬਾਰ ਕੋਲੇ ਰੱਖਦੀਆਂ ਵੀ ਆਥਣੇ ਜਵਾਕ ਆਉਣਗੇ, ਵੀ ਕਿਸੇ ਨੂੰ ਭਾਈ ਖਾਲੀ ਨਾ ਮੋੜ ਦਿਓ।
ਹੂੰ। ਹੂੰ। ਹਾਂ। ਖਾਲੀ ਨਹੀਂ ਮੋੜਨਾ।
ਬੀਬੀ ਵਰਗੀਆਂ ਪਹਿਲਾਂ ਹੀ ਕਹਿ ਦਿੰਦੀਆਂ ਵੀ ਟੋਕਰੇ ਰੱਖ ਲਓ ਜਾਂ ਉਵੇਂ ਬੋਰੀਆਂ ਚ ਪਾ ਕੇ ਹਨਾ ਰੱਖ ਲਓ ਪਾਥੀਆਂ, ਕਿਉਂ ਆਪਣੇ ਤਾਂ ਪਾਥੀਆਂ ਵੀ ਹਰੇਕ ਦੇ ਏਡੇ ਏਡੇ ਗਹਾਰੇ ਹੁੰਦੇ, ਘਰਾਂ ਦੀਆਂ ਹੁੰਦੀਆਂ ਹਨਾ।
ਹੂੰ। ਹੂੰ। ਘਰੇ ਹੁੰਦੀਆਂ ਸੀ, ਹਾਂ।
ਤਾਂ ਜਵਾਕਾਂ ਨੂੰ ਕਿੰਨੀਆਂ ਮਤਲਬ ਟੋਲੀਆਂ ਆਉਂਦੀਆਂ, ਮੰਮੀ ਕਹਿੰਦੇ ਇਹ ਫਲਾਨੇ ਗਵਾੜ ਦੇ ਜਵਾਕ ਆ, ਇਹ ਫਲਾਨੇ ਗਵਾੜ ਦੇ ਜਵਾਕ ਆ ਹਨਾ, ਕਿੰਨੇ ਜਵਾਕ ਆਉਂਦੇ ਪਾਥੀਆਂ ਲੈਣ।
ਹਾਂ। ਹਾਂ। ਹੂੰ।
ਸਹੀ ਗੱਲ ਹੈ, ਪਹਿਲਾਂ ਮਤਲਬ ਤਿਉਹਾਰ ਤਾਂ ਹੀ ਚਾਅ ਵੱਧ ਹੁੰਦਾ ਸੀ ਕਿਉਂਕਿ ਸਾਡੇ ਕੋਲ ਕਰਨ ਨੂੰ ਬਾਹਲਾ ਕੁਛ ਹੁੰਦਾ ਸੀ।
ਹੂੰ
ਹੁਣ ਮੈਨੂੰ ਯਾਦ ਆ ਵੀ ਸਾਡੀ ਗਲੀ ਦੇ ਆ, ਤੁਹਾਡੇ ਵੀ ਕਿੰਨੇ ਜਵਾਕ ਹੋਣਗੇ, ਵੀ ਫੇਰ ਕੀ ਹੋ ਜੂ, ਕਹਿਣਗੇ ਤਿਲ ਸਿੱਟ ਕੇ ਕੀ, ਜਾਂ ਫਿਰ ਉਹਨਾਂ ਨੂੰ ਮਸਾਂ ਘਰ ਦੇ ਲਿਆਉਂਦੇ ਵੀ ਚਾਰ ਤਿਲ ਤਾਂ ਸਿੱਟ ਜਾ, ਕਿਉਂਕਿ ਅਸੀਂ ਰਜਾਈਆਂ ਚੋਂ ਨਿਕਲ ਉੱਥੇ ਜਾਣ 'ਚ ਵੀ ਸਾਨੂੰ ਸੰਗ ਲੱਗਦੀ ਹੈ, ਜਾਂ ਸਾਨੂੰ ਲੱਗਦਾ ਵੀ ਉੱਥੇ ਬਾਹਲੇ ਜਾਣੇ ਹੋਣਗੇ, ਅਸੀਂ ਉਹਨਾਂ ਮੂਹਰੇ ਕਿਵੇਂ ਜਾਵਾਂਗੇ, ਸਾਰਿਆਂ ਨੂੰ ਜਾ ਕੇ ਬੁਲਾਉਣਾ ਪਊਗਾ।
ਹੂੰ ਹੂੰ ਹੂੰ
ਲੋਹੜੀ ਤੋਂ ਇੱਕ ਹੋਰ ਚੀਜ਼ ਮੈਨੂੰ ਯਾਦ ਆਈ ਆ, ਜਿਵੇਂ ਆਪਣੇ ਨਾ ਆਹ ਮਹੀਨਾ ਕੁ ਪਹਿਲਾਂ ਮੂੰਗਫਲੀਆਂ, ਰਿਉੜੀਆਂ, ਗੱਚਕਾਂ ਹਰ ਘਰ 'ਚ ਆਉਣ ਲੱਗ ਜਾਂਦੀਆਂ ਨੇ, ਕਿਉਂਕਿ ਸਿਆਲਾਂ 'ਚ ਤੁਹਾਨੂੰ ਖਾਣਾ ਵਧੀਆ ਲੱਗਦਾ ਹੈ ਨਾ ਆਹ ਸਾਰਾ ਕੁਛ।
ਹੂੰ
ਤੇ ਮੈਂ ਨਾ ਜਦੋਂ ਛੋਟੀ ਹੁੰਦੀ ਸੀ, ਮੈਂ ਮੂੰਗਫਲੀਆਂ ਆਪਦੀਆਂ ਆਪ ਨਹੀਂ ਸੀ ਛਿੱਲਦੀ, ਮੈਂ ਕਹਿੰਦੀ ਸੀ ਮੈਨੂੰ ਕੱਢ ਕੇ ਦਿਓ।
<laughs> ਖੈਰ ਇਹਨੂੰ ਹੁਣ ਵੀ ਇਹ ਆਦਤ ਆ, ਇਹ ਜੇ ਅਨਾਰ ਖਾਣਾ ਤਾਂ ਵੀ ਇਹਨੂੰ ਮੈਂ ਛਿੱਲ ਕੇ ਦਿੰਨੀ ਆ। ਤੇ
ਹਾਂ, ਤਾਂ ਮੈਨੂੰ ਲੱਗਦਾ ਸੀ ਬਸ ਮੈਂ ਖਾਣੀ ਹੀ ਨੇ, ਮੈਨੂੰ ਕੱਢ ਕੇ ਕੋਈ ਹੋਰ ਦੇਵੇ। ਤੇ ਫਿਰ ਉਹ ਮੂੰਗਫਲੀਆਂ 'ਚ ਰਿਉੜੀਆਂ ਮਿਕਸ ਕਰਕੇ ਖਾਣੀਆਂ, ਆਏ ਹਾਏ ਹਾਏ।
ਹਾਂ, ਕਿਉਂਕਿ ਕਿਉਂਕਿ ਮਨਵੀਰ ਕਹਿ ਦਿੰਦੀ ਆ ਵੀ ਮੈਨੂੰ ਆਹ ਛੋਟੇ ਛੋਟੇ ਕੰਮ ਪਸੰਦ ਨਹੀਂ, ਕੋਈ ਘਰ ਨੂੰ ਜਿੰਦਾ <laughs> ਕੋਈ ਘਰ ਨੂੰ ਜਿੰਦਾ ਲਾਉਣਾ ਉਹ ਵੀ ਤੂੰ ਲਾ ਦੇ harsi, ਕਿਉਂਕਿ ਮੈਨੂੰ ਵਧੀਆ ਲੱਗਦਾ ਜਦੋਂ ਮੇਰੇ ਲਈ ਕੋਈ ਐਂ ਕਰਦਾ।
<laughs> ਵੱਡੇ ਕੰਮ ਪਸੰਦ। <laughs> ਹਾਂ, ਤਾਂ ਵੀ ਦੇਖੀਏ ਆਪਾਂ ਜਦੋਂ ਮੂੰਗਫਲੀਆਂ 'ਚ ਰਿਉੜੀਆਂ ਮਿਕਸ ਕਰਕੇ ਖਾਂਦੇ ਹੁੰਦੇ ਸੀ ਉਦੋਂ ਕਿੰਨਾ ਵਧੀਆ ਸਵਾਦ ਆਉਂਦਾ ਸੀਗਾ, ਹਨਾ।
ਹੂੰ
ਤੇ ਹੁਣ harsi ਜਿਵੇਂ ਆਪਾਂ ਲੋਹੜੀ ਦੀ ਹੀ ਜੇ ਗੱਲ ਕਰਦੇ ਹਾਂ, ਜਿਵੇਂ ਕੱਲ੍ਹ ਨੂੰ ਲੋਹੜੀ ਆ ਹਨਾ, ਪਰਸੋਂ ਮਾਘੀ ਆ।
ਹੂੰ
ਲੋਹੜੀ ਦਾ ਇਤਿਹਾਸ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਤੇ ਮਾਘੀ ਦਾ ਵੀ ਇਤਿਹਾਸ ਆਪਣੇ ਪੰਜਾਬ 'ਚ ਬਹੁਤ ਮਹੱਤਤਾ ਰੱਖਦਾ, ਕਿਉਂਕਿ ਸਾਡੇ ਇਤਿਹਾਸ ਨਾਲ ਜੁੜਿਆ ਹੋਇਆ।
ਹੂੰ
ਤੇ ਆਪਾਂ ਨੂੰ ਪਤਾ ਵੀ ਮੁਕਤਸਰ ਹਨਾ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਚਾਲੀ ਮੁਕਤਿਆਂ ਦੀ ਯਾਦ 'ਚ ਇਹ ਮਾਘੀ ਮਨਾਈ ਜਾਂਦੀ ਹੈ, ਤੇ ਉੱਥੇ ਬਹੁਤ ਵੱਡਾ ਮੇਲਾ ਲੱਗਦਾ, ਕਈ ਦਿਨ ਚੱਲਦਾ, ਬਹੁਤ ਭਰਦਾ।
ਹੂੰ ਬਹੁਤ ਭਰਦਾ ਮੇਲਾ। ਹੂੰ
ਤੇ ਲੋਕ ਉੱਥੋਂ ਨੇੜੇ ਨੇੜੇ ਦੇ ਤਾਂ ਜਾਂਦੇ ਹੀ ਜਾਂਦੇ ਨੇ, ਦੂਰੋਂ ਵੀ ਲੋਕ ਮਾਘੀ ਨਹਾਉਣ ਜਾਂਦੇ ਨੇ, ਜਿਵੇਂ ਆਪਣੇ ਦਮਦਮਾ ਸਾਹਿਬ ਵੀ ਲੋਕ ਜਾਂਦੇ ਨੇ ਹਨਾ, ਵਿਸਾਖੀ ਤੇ ਜਾਂਦੇ ਨੇ, ਉਹ ਉਵੇਂ ਉੱਥੇ ਮਾਘੀ ਨਹਾਉਣ ਜਾਂਦੇ ਆ।
ਹੂੰ ਹੂੰ
ਤੇ ਸੰਗਰਾਂਦ ਦਾ, ਉਹਦੇ ਸੰਗਰਾਂਦ ਹੁੰਦੀ ਹੈ, ਉਹਦੇ ਪੋਹ ਉੱਤਰ ਕੇ ਮਾਘ ਚੜ੍ਹ ਜਾਂਦਾ ਤੇ ਪਹਿਲਾ ਦਿਨ ਹੁੰਦਾ, ਉਹਨੂੰ ਆਪਾਂ ਮਾਘੀ ਕਹਿੰਦੇ ਆ।
ਹੂੰ ਹੂੰ ਹੂੰ
ਤੇ ਉਹਦਾ ਦੇਖੋ ਇੱਕ ਇਤਿਹਾਸਿਕ ਮਹੱਤਵ ਆ ਵੀ ਚਾਲੀ ਮੁਕਤਿਆਂ ਦੀ ਧਰਤੀ ਹੈ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਬੇਦਾਵਾ ਪਾੜਿਆ ਸੀਗਾ ਹਨਾ।
ਹੂੰ
ਤੇ ਵੀ ਕਿੰਨਾ ਸਾਡੇ ਹਰ ਚੀਜ਼ ਦੇ ਪਿੱਛੇ ਇਤਿਹਾਸ ਪਿਆ, ਪਰ ਉਹੀ ਗੱਲ ਆ ਵੀ ਅਸੀਂ ਉਹਦੇ ਤੋਂ ਜਾਣੂ ਹੁੰਦੇ ਨਹੀਂ ਹੈਗੇ। ਬਹੁਤ ਲੋਕਾਂ ਨੂੰ ਨਹੀਂ ਪਤਾ ਹੋਣਾ ਵੀ ਚੌਦਾਂ ਤਰੀਕ ਦਾ ਇਤਿਹਾਸ ਕੀ ਆ, ਕਿਉਂਕਿ ਜਿਹੜੀ ਲੋਹੜੀ ਆ ਇਹ ਤਾਂ ਚਲੋ ਸਾਰੇ ਆਪਣੇ ਇੰਡੀਆ 'ਚ ਹੀ ਕਹਿ ਲਈਏ ਆਪਾਂ ਮਨਾਈ ਜਾਂਦੀ ਆ, ਪਰ ਜਿਹੜਾ ਮਾਘੀ ਆ ਉਹ ਸਾਡੇ ਪੰਜਾਬ ਦਾ ਤਿਉਹਾਰ ਆ, ਉਹ ਸਾਡਾ ਤਿਉਹਾਰ ਆ, ਸਿੱਖ ਕੌਮ ਨਾਲ ਜੁੜਿਆ, ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਤਿਉਹਾਰ ਆ।
ਹੂੰ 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 ਨਾਲੇ ਮੈਨੂੰ ਮਾਘੀ ਤੋਂ ਹੀ ਯਾਦ ਆਇਆ, ਜਦੋਂ ਆਪਾਂ ਛੋਟੇ ਨਹੀਂ ਹੁੰਦੇ ਸੀਗੇ ਹਨਾ, ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਸੀ, ਉਦੋਂ ਨਾ ਬੀਬੀ ਵਰਗੀਆਂ ਮਤਲਬ ਕਹਿ ਦਿੰਦੀਆਂ ਵੀ ਕੱਲ ਨੂੰ ਤਾਂ ਭਾਈ ਸਦੇਹਾ ਉੱਠ ਕੇ ਨਹਾ ਲਿਓ ਸਾਰੇ ਜਾਣੇ ਹਨਾ।
ਹੂੰ ਹੂੰ ਕੇਸੀ ਨਾ ਲਿਓ, ਹਾਂ।
ਵੀ ਨਿੱਕੇ ਹੁੰਦਿਆਂ ਨੂੰ ਪਤਾ ਨਹੀਂ ਹੁੰਦਾ ਸੀ ਮਾਘੀ ਦਾ, ਜਦੋਂ ਬਹੁਤ ਹੀ ਛੋਟੇ ਸੀ।
ਹਾਂ।
ਮੈਂ ਆਪਾਂ ਘੇਸਲ ਨਾ ਕਰਦੇ ਜਵਾਕ ਵੀ ਤੜਕੇ ਤੜਕੇ ਉੱਠਣਾ ਪਊਗਾ, ਤੇ ਕਹਿ ਦਿੰਦੀ ਜੇ ਤੁਸੀਂ ਸਦੇਹਾ ਸਦੇਹਾ ਨਹਾਉਂਗੇ ਨਾ ਸਿਉਣੇ ਦੇ
ਠੰਡ ਲੱਗੂਗੀ, ਸਿਉਣੇ ਦੇ ਵਾਲ ਹੋ ਜਾਣਗੇ।
ਤੇ ਮੈਂ ਮੈਨੂੰ ਕਈ ਵਾਰੀ ਮੇਰੇ ਡੈਡੀ ਕਹਿਣ ਲੱਗ ਜਾਂਦੇ ਵੀ ਜਿਹੜਾ ਤਾਂ ਤਿੰਨ ਕੁ ਵਜੇ ਨਹਾ ਲਿਆ ਉਹਦੇ ਤਾਂ ਸਿਉਣੇ ਦੇ ਆਉਣਗੇ, ਜਿਹੜੇ ਨੇ ਪੰਜ ਕੁ ਵਜੇ ਤੇ ਉਹਦੇ ਚਾਂਦੀ ਦੇ ਆਉਣਗੇ, ਤੇ ਜਿਹੜੇ ਨੇ ਨਹਾਤੇ ਹੀ ਨਾ ਉਹਦੇ ਲੈ ਹੀ ਜਾਣਗੇ।
ਹਾਂ,
ਫਿਰ ਸਾਨੂੰ ਡਰ ਲੱਗਦਾ। ਫਿਰ ਮੈਂ ਕਹਿ ਦਿੰਦੀ ਵੀ ਹਾਂ ਨਹੀਂ ਨਹੀਂ ਸਦੇਹਾ ਠਾ ਦਿਓ ਮੈਨੂੰ, ਮੈਂ ਤਾਂ ਸਿਉਣੇ ਦੇ ਵਾਲ।
ਸਾਰੇ ਨਹਾਉਂਦੇ ਸੀ ਆਪਾਂ ਹਨਾ, ਮੰਮੀਆਂ ਤੜਕੇ ਨਹਾ ਕੇ ਬਿਠਾ ਦਿੰਦੀਆਂ। ਹੁਣ ਕਿਸ ਦੇ ਸੋਨੇ ਦੇ ਵਾਲ ਹੋਣ ਨਾ ਹੋਣ, ਪਰ ਚਾਂਦੀ ਰੰਗੇ ਹਰੇਕ ਦੇ ਹੋਣਗੇ, ਕਿਉਂਕਿ ਚਿੱਟੇ ਵਾਲ ਨੇ ਹਨਾ। ਸਾਡੇ ਪਾਣੀ ਉਹੋ ਜਿਹੇ ਹੋ ਗਏ, ਸਾਡੀਆਂ ਖੁਰਾਕਾਂ ਉਹੋ ਜਿਹੀਆਂ ਹੋ ਗਈਆਂ ਵੀ ਸਾਡੇ ਸਮੇਂ ਤੋਂ ਪਹਿਲਾਂ ਸਾਡੇ ਵਾਲ ਨੇ ਜਿਹੜੇ ਉਹਨਾਂ ਦਾ ਰੰਗ ਬਦਲ ਜਾਂਦਾ, ਉਹ ਚਿੱਟੇ ਹੋ ਜਾਂਦੇ ਨੇ। ਤਾਂ ਉਹ ਇਹ ਵੀ ਹੁਣ ਚਾਂਦੀ ਰੰਗੇ ਹਰੇਕ ਦੇ ਹੈਗੇ ਆ, ਸੋਨੇ ਦੇ ਭਾਵੇਂ ਨਾ ਹੋਣ। ਪਰ ਉਹ ਚੀਜ਼ਾਂ 'ਚ ਵੀ ਇੱਕ ਆਪਦਾ ਮਜ਼ਾ ਸੀਗਾ ਜਦੋਂ ਆਪਾਂ ਯਾਦ ਕਰਦੇ ਹਾਂ ਵੀ ਯਾਰ ਐਂ ਕਰਦੇ ਹੁੰਦੇ ਸੀ।
ਤੇ ਜਦੋਂ ਨਾ ਨਵਾ ਕੇ ਉਦੋਂ ਬਾਅਦ ਬੀਬੀ ਨਾ ਕੱਪੜੇ ਸੇਕਦੀ ਚੁੱਲ੍ਹੇ ਮੂਹਰੇ, ਕੱਪੜੇ ਸੇਕ ਕੇ ਮੰਮੀ ਨੂੰ ਫੜਾਉਂਦੀ ਵੀ ਇਹਨਾਂ ਦੇ ਨਿੱਘੇ ਨਿੱਘੇ ਹਾਂ, ਵੀ ਐਂ ਨਾ ਆਪਾਂ ਨੂੰ ਨਵਾ ਕੇ ਐਂ ਨਾ ਪਾਉਂਦੀਆਂ ਵੀ ਸਿੱਧੇ ਠੰਡੇ ਲੱਗਣਗੇ ਜਵਾਕ ਆ, ਸੇਕ ਕੇ ਪਾਉਂਦੀਆਂ।
ਕੱਪੜੇ ਪਾ ਦਿਓ।
ਤੇ ਫਿਰ ਕੰਬਲਾਂ 'ਚ ਲੋਈਆਂ 'ਚ ਲਪੇਟ ਲਪੇਟ ਬਿਠਾ ਦਿੰਦੀਆਂ, ਜਾਂ ਚੁੱਲ੍ਹੇ ਮੂਹਰੇ ਜਾਂ ਧੂਈ ਪਾਈ ਹੁੰਦੀ ਜੇ ਵੀ ਸੇਕੀ ਜਾਓ ਇੱਥੇ।
ਤੇ ਮਾਘੀ ਵਾਲੇ ਦਿਨ ਕਿਉਂਕਿ ਜਿਵੇਂ ਮੈਂ ਗੱਲ ਕੀਤੀ ਵੀ ਆਪਣਾ ਇਤਿਹਾਸਿਕ ਮਹੱਤਵ ਆ, ਸੰਗਰਾਂਦ ਵੀ ਹੁੰਦੀ ਆ ਹਨਾ, ਕਈ ਘਰਾਂ 'ਚ ਖੀਰ ਪ੍ਰਸ਼ਾਦ ਵੀ ਬਣਦਾ ਉਸ ਦਿਨ। ਆਪਾਂ ਸਾਗ ਤਾਂ ਬਣਦਾ ਹੀ ਬਣਦਾ। ਮੈਨੂੰ ਲੱਗਦਾ ਪੰਜਾਬ ਦਾ ਤਾਂ ਕੋਈ ਘਰ ਹੋਊਗਾ ਜਿੱਦੇ ਤੇਰਾਂ ਤੇ ਜਾਂ ਚੌਦਾਂ ਤਰੀਕ ਵਾਲੇ ਦਿਨ ਘਰੇ ਸਾਗ ਨਾ ਹੋਵੇ, ਕਿਉਂਕਿ ਪੋਹ ਰਿੱਧਾ ਤੇ ਮਾਘ ਖਾਧਾ ਇਹ ਤਾਂ ਆਪਣਾ ਪੱਕਾ ਹੀ ਆ। ਤਾਂ ਹਰ ਘਰ ਉਹਦੇ ਇੱਕ ਵੀ ਕਹਿ ਦਿੰਦੇ ਭਾਵੇਂ ਸ਼ਗਨ ਵਜੋਂ ਹੀ ਤੁਸੀਂ ਸਾਗ ਖਾਓ, ਪਰ ਉਹਦੇ ਥੋੜਾ ਜਿਹਾ ਸਾਗ ਆਪਾਂ ਜ਼ਰੂਰ ਖਾਂਦੇ ਆ। ਤੇ ਖੀਰ ਪ੍ਰਸ਼ਾਦ ਵੀ ਸੰਗਰਾਂਦ ਹੁੰਦੀ ਹੈ ਕਿਉਂਕਿ ਹਨਾ ਸਾਰੇ ਗੁਰਦੁਆਰਾ ਸਾਹਿਬ ਜਾਂਦੇ ਆ, ਮੱਥਾ ਟੇਕਦੇ ਆ, ਤਾਂ ਖੀਰ ਪ੍ਰਸ਼ਾਦ ਵੀ ਆਪਣੇ ਘਰਾਂ 'ਚ ਬਣਦਾ। ਤਾਂ ਪੰਜਾਬ 'ਚ ਮੈਨੂੰ ਲੱਗਦਾ ਨਾ ਵੀ ਤਿਉਹਾਰ ਮਨਾਉਣ ਦਾ ਇੱਕ ਅੱਡ ਹੀ ਆਨੰਦ ਆਉਂਦਾ, ਕਿਉਂਕਿ ਹਰ ਚੀਜ਼ ਪਿੱਛੇ ਸਾਡੇ ਕੋਲ ਇੱਕ ਤਾਂ ਖਾਣ ਵਾਲੀ ਚੀਜ਼ ਨਾਲ ਜੁੜੀ ਹੁੰਦੀ ਆ, ਫਿਰ ਉਹਦਾ ਇੱਕ ਇਤਿਹਾਸ ਸਾਡੇ ਕੋਲੇ ਹੁੰਦਾ, ਫਿਰ ਤੁਸੀਂ ਉਹਨੂੰ ਮਨਾਉਣਾ ਕਿਵੇਂ ਆ। ਜਿਵੇਂ ਦੀਵਾਲੀ ਹੋਰ ਤਰੀਕੇ ਨਾਲ ਮਨਾਉਂਦੇ ਆ, ਲੋਹੜੀ ਹੋਰ ਨਾਲ ਮਨਾਉਂਦੇ ਆ ਹਨਾ ਆਪਾਂ, ਤੇ ਹੋਲੀ ਹੋਰ ਨਾਲ ਮਨਾਉਂਦੇ, ਹਰ ਚੀਜ਼ ਅਸੀਂ ਅੱਡ ਅੱਡ ਤਰੀਕਿਆਂ ਨਾਲ ਮਨਾਉਂਦੇ ਆ। ਤਾਂ ਮੈਨੂੰ ਲੱਗਦਾ ਤਾਂ ਹੀ ਉਹ 'ਚ ਕੁਛ ਸਾਨੂੰ ਵੱਖਰਾ ਲੱਗਦਾ ਹਰ ਵਾਰੀ। ਪਰ ਇਹ ਚਾਅ harsi ਹੁਣ ਘਟਦੇ ਜਾਂਦੇ ਨੇ ਦਿਨੋਂ ਦਿਨੀ, ਲੋਹੜੀਆਂ ਵੀ ਘਟ ਗਈਆਂ ਹਨਾ। ਪਹਿਲਾਂ ਕਿੰਨੀ ਲੋਕ ਉਹਦੇ ਨਾਲ ਮਨਾਉਂਦੇ, ਸਾਰੇ ਇਕੱਠੇ ਹੋ ਕੇ ਬਹਿੰਦੇ, ਗੱਲਾਂ ਕਰਦੇ।
ਅਸੀਂ ਨਾ ਡਿਊਟੀ ਲਾਉਂਦੇ, ਜਿਵੇਂ ਮੇਰੀ ਨਾ ਤਾਈ ਆ ਹਨਾ, ਉਹ ਨਾ ਐਂ ਕਹਿ ਦਿੰਦੀ ਵੀ ਪਾਥੀਆਂ ਤੂੰ ਬਹੁਤ ਸੋਹਣੀਆਂ ਚਿਣਦੀ ਆ। ਉਹ ਮੈਨੂੰ ਆਵਾਜ਼ ਮਾਰਦੀ ਵੀ ਸ਼ਾਮ ਜੇ ਨੂੰ ਹਨਾ, ਜਦੋਂ ਧਾਰਾਂ ਧੂਰਾਂ ਚੋ ਲੈਂਦੀਆਂ ਬੁੜੀਆਂ, ਆਵਾਜ਼ ਮਾਰ ਕੇ ਕਹਿ ਦਿੰਦੀ ਵੀ ਆਹ ਤੂੰ ਪਾਥੀਆਂ ਚਿਣ ਜਾ, ਫਿਰ ਮੈਂ ਇਹਦੇ 'ਚ ਉਹ ਪਾ ਕੇ ਨਾ ਇਹਨੂੰ ਚਲਾ ਦੂੰਗੀ, ਵੀ ਇੰਨੇ ਨੂੰ ਭੱਖ ਜੂ ਜਦੋਂ ਉਹਨੂੰ ਸਾਰੀਆਂ ਕੰਮ ਨਿਬੇੜ ਕੇ ਆਉਣਗੀਆਂ, ਕਿਉਂ ਸਾਰੀ ਬੀਹੀ ਇਕੱਠੀ ਹੁੰਦੀ ਹਨਾ। ਜਦੋਂ ਜਿਵੇਂ ਆਪਾਂ ਜਮਾਂ ਪਹਿਲਾਂ ਦੀਆਂ ਸੁਣਦੇ ਆ, ਉਦੋਂ ਤਾਂ ਕਹਿੰਦੇ ਵੀ ਪਿੰਡ 'ਚ ਸਾਂਝੀ ਲੋਹੜੀ ਪੈਂਦੀ, ਚਲੋ ਆਪਾਂ ਉਵੇਂ ਦੀ ਸਾਂਝੀ ਲੋਹੜੀ ਤਾਂ ਨਹੀਂ ਦੇਖੀ, ਪਰ ਆਪਾਂ ਬੀਹਾਂ ਦੀ ਸਾਂਝੀ ਲੋਹੜੀ ਜ਼ਰੂਰ ਦੇਖੀ ਆ ਹਨਾ, ਆਪਣੇ ਸਕੇ ਸਕੇਲਿਆਂ ਦੀ।
ਹੂੰ। ਉਹ ਦੇਖੀ ਆ। ਹੂੰ। ਹਾਂ।
ਤੇ ਫੇਰ ਉਹ ਵੀ ਉਹ ਵੀ ਤੁਹਾਨੂੰ ਇੱਕ ਮੈਨੂੰ ਤਾਂ ਬੜਾ ਐਂ ਲੱਗਦਾ ਵੀ ਮੈਂ ਤਾਂ ਬਹੁਤ ਸੁਪੀਰੀਅਰ ਆ, ਕਿਉਂਕਿ ਮੈਨੂੰ ਵਧੀਆ ਚਿਣਨੀਆਂ ਆਉਂਦੀਆਂ ਨੇ।
<laughs> ਤੇ harsi, ਇੱਕ ਨਾ ਮੈਨੂੰ ਯਾਦ ਆ ਵੀ ਆਪਦੀ ਆਪਦੀ ਪੀੜ੍ਹੀ ਜਾਂ ਫੱਟੀ ਲੈ ਕੇ ਜਾਂਦੇ ਲੋਕ।
ਹਾਂ, ਹਰੇਕ ਘਰ ਚੋਂ ਆਪਦਾ ਜਿਹੜਾ ਬੰਦਾ ਆਉਂਦਾ।
ਹੁਣ ਤਾਂ ਜਾਂ ਫਿਰ ਕੋਈ ਪਾਸੇ ਤੇ ਕੋਈ ਮੰਜਾ ਡਾਹ ਲੈਂਦਾ ਤੇ ਆਸੇ-ਪਾਸੇ ਆਪਦੀ ਪੀੜ੍ਹੀ ਫੱਟੀ ਘਰੋਂ ਲੈ ਕੇ ਆਉਂਦੇ।
ਮਨਵੀਰ, ਖੇਤੋਂ ਖੁੰਡ ਵੀ ਚੱਕ ਕੇ ਲਿਆਂਦੇ ਜਾਂਦੇ ਵੀ ਲੋਹੜੀ ਆ, ਪਾਸੇ ਤੇ ਵੀ ਧਰਾਂਗੇ ਤੇ ਜਿਹੜਾ ਬਾਲਣਾ ਹੋਇਆ ਉਹ ਵਿੱਚ ਵੀ ਰੱਖ ਦਿਆਂਗੇ ਕੋਈ।
ਹਾਂ। ਤੇ ਪਹਿਲਾਂ ਹੀ ਆਪਾਂ ਐ ਸੋਚਣ ਲੱਗ ਜਾਂਦੇ ਹੁੰਦੇ ਸੀਗੇ ਵੀ ਆਹ ਜੇ ਕੋਈ ਮੋਟੀ ਲੱਕੜ ਪਈ ਹੈ ਤਾਂ ਚਲੋ ਲੋਹੜੀ ਤੇ ਮਚਾਵਾਂਗੇ। ਤੇ ਜਦੋਂ ਫਿਰ ਸਾਰੀ ਲੋਹੜੀ ਤੇ ਆਪਾਂ ਸਾਰੇ ਇਕੱਠੇ ਜਦੋਂ ਉੱਥੇ ਬਹਿੰਦੇ, ਹਰ ਬੰਦਾ ਆਪਦੇ ਘਰੋਂ ਵੀ ਕਿਸੇ ਭਾਂਡੇ 'ਚ ਮੂੰਗਫਲੀਆਂ, ਗੱਚਕਾਂ, ਰਿਉੜੀਆਂ ਪਾ ਕੇ ਲਿਆਉਂਦਾ, ਫਿਰ ਉਹਨੂੰ ਕਿਸੇ ਵੱਡੀ ਪਰਾਤ 'ਚ ਜਾਂ ਬੱਠਲ 'ਚ ਉੱਥੇ ਆ ਕੇ ਮਿਕਸ ਕਰਦੇ ਆ ਤੇ ਫਿਰ ਸਾਰਿਆਂ ਨੂੰ ਵੰਡਦੇ ਆ।
ਹੂੰ ਹੂੰ
ਤੇ ਫਿਰ ਸਾਰੇ ਨਾਲੇ ਤਾਂ ਧੂਈ ਸੇਕਦੇ ਨੇ ਹਨਾ, ਨਾਲੇ ਤੁਹਾਨੂੰ ਉੱਥੇ ਨਿੱਘ ਆਉਂਦਾ ਤੇ ਉਹ ਖਾਣ ਦਾ ਜਿਹੜਾ ਸਵਾਦ ਹੁੰਦਾ ਉਹ ਅੱਡ ਹੀ ਹੁੰਦਾ।
ਹੂੰ ਹੂੰ
ਤੇ ਫਿਰ ਇੱਕ ਆ ਵੀ ਹੁੰਦਾ ਨਾ ਵੀ ਬਾਅਦ ਚ ਕਹਿੰਦੇ ਹੁੰਦੇ ਨੇ ਵੀ ਲੋਹੜੀ ਸੁੰਨੀ ਨਹੀਂ ਛੱਡਣੀ ਹੁੰਦੀ।
ਹੂੰ
ਹੁਣ ਤਾਂ ਚਲੋ ਵਹਿਮ ਲੋਕ ਕਰਨੋਂ ਹਟ ਗਏ, ਪਹਿਲਾਂ ਮੈਂ ਸੁਣਿਆ ਮੰਮੀ ਹੋਰਿਆਂ ਤੋਂ ਵੀ ਪਹਿਲਾਂ ਸਿਆਣੇ ਬਜ਼ੁਰਗ ਕਹਿ ਦਿੰਦੇ ਹੁੰਦੇ ਵੀ ਅਹ ਸੁੰਨੀ ਨਹੀਂ ਛੱਡਣੀ ਹੁੰਦੀ।
ਹੂੰ।
ਤੇ ਅਗਲੇ ਦਿਨ ਜਿੱਥੇ ਲੋਹੜੀ ਪਾਈ ਹੁੰਦੀ ਸੀ ਉਹ ਥਾਂ ਦੇ ਉਹ 'ਚ ਨਾ ਕੁਛ ਨਾ ਕੁਛ ਰਾਤ ਨੂੰ ਉਹ ਕਰਕੇ ਰੱਖਦੇ ਸੀ।
ਬੱਠਲ ਵੀ ਪਤਾ ਨੀ ਉੱਤੇ ਰੱਖਦੇ ਸੀ, ਪਤਾ ਨੀ ਕੀ, ਹਾਂ, ਇਹ ਚੀਜ਼ਾਂ ਰੱਖਦੇ ਅੱਗੇ।
ਮੂਲੀਆਂ ਵੀ ਦੇਖੀਆਂ ਮੈਂ, ਕਈ ਲੋਕ ਉਹ ਅੱਗ 'ਚ ਮੂਲੀਆਂ ਵੀ ਧਰਦੇ ਆ ਤੇ ਅਗਲੇ ਦਿਨ ਫਿਰ ਉਹਨੂੰ ਉਹ ਚੱਕਦੇ ਨੇ, ਉਹਨੂੰ ਕੁਛ ਕਹਿੰਦੇ ਨੇ।
ਹੂੰ। ਜਿੰਨਾ ਚਿਰ ਉਹ ਠਰਦੀ ਨੀ ਨਾ ਸਵਾਹ, ਓਨਾ ਚਿਰ ਉਹਨੂੰ ਚੱਕਦੇ ਨੀ।
ਹਾਂ। ਹੂੰ
ਵੀ ਜੇ ਜਿਵੇਂ ਹੁਣ ਤਾਂ ਕਈ ਵਾਰ ਕੋਈ ਬੰਦਾ ਨਾ ਵੀ ਸੋਚੇ, ਪਰ ਜਿੰਨਾ ਚਿਰ ਉਹ ਚੀਜ਼ ਠਰਦੀ ਨੀ, ਮੈਨੂੰ ਲੱਗਦਾ ਓਨਾ ਚਿਰ ਪਹਿਲਾਂ ਤਾਂ ਮੰਮੀ ਹੋਰੀਆਂ ਚੱਕਦੀਆਂ ਨਾ ਉਹਨੂੰ, ਵੀ ਉੱਥੇ ਹੀ ਰੱਖਦੀਆਂ।
ਹੂੰ ਹੂੰ ਹੂੰ
ਤੇ ਇੱਕ ਤੇਰੀਆਂ ਆਹ ਗੱਲਾਂ ਤੇ ਮੈਨੂੰ ਯਾਦ ਆਈ ਜਾਂਦਾ ਸੀਗਾ ਵੀ ਜੇ ਨਾ ਕੋਈ ਆਂਢ ਗੁਆਂਢ 'ਚ ਜਿਵੇਂ ਕਿਸੇ ਦੇ ਨਵਾਂ ਵਿਆਹ ਹੋਇਆ ਹੁੰਦਾ ਹਨਾ, ਜਾਂ ਕਿਸੇ ਦੇ ਮੁੰਡਾ ਹੋਇਆ ਹੁੰਦਾ, ਵੰਡਣੀ ਤਾਂ ਉਹਨਾਂ ਨੇ ਦੇਖ ਹੁੰਦੀ ਲੋਹੜੀ, ਪਿੰਡ 'ਚ ਪਹਿਲਾਂ ਵੰਡੇ ਆਉਂਦੇ ਉਹ, ਤੇ ਆਪਦੇ ਆਂਢ ਗੁਆਂਢ ਬੀਹੀ ਨੂੰ ਆਏ ਹੁੰਦਾ ਵੀ ਰਾਤ ਨੂੰ ਇਕੱਠੇ ਹੋਵਾਂਗੇ ਹਨਾ।
ਹੂੰ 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 ਹੂੰ। ਹਾਂ, ਉੱਥੇ ਵੰਡ ਦਾਂਗੇ।
ਤਾਂ ਨਾ ਮੈਨੂੰ ਯਾਦ ਆ ਪਾਪੇ ਹੋਰੇ ਜਾਂ ਡੈਡੀ ਹੋਰੇ ਪਹਿਲਾਂ ਹੀ ਝੇਡਾਂ ਕਰਨ ਲੱਗ ਜਾਂਦੇ, ਕਹਿ ਦਿੰਦੇ ਲੈ ਲੋਹੜੀ ਵੰਡਣ ਦੇ ਮਾਰੇ ਲੇਟ ਆਏ ਹੋ ਤੁਸੀਂ ਅੱਜ ਹਨਾ।
ਹਾਂ ਹਾਂ ਹਾਂ।
ਤੇ ਫੇਰ ਉੱਥੇ ਚਹੇਡਾਂ ਵੀ ਤੈਨੂੰ ਮੈਂ ਲੈ ਦੋ ਮੁੱਠੀਆਂ ਵੱਧ ਪਾ ਦਿੰਨੀ ਆ, ਤੈਨੂੰ ਮੈਂ ਐਂ ਕਰ ਦਿੰਨੀ ਆ ਹਨਾ।
ਹੂੰ ਹੂੰ।
ਫਿਰ ਆਪਾਂ ਮੈਂ ਤਾਂ ਸ਼ਾਲ ਦੀਆਂ ਝੋਲੀਆਂ ਯਾਦ ਆ, ਜਦੋਂ ਸ਼ਾਲ ਦੀ ਝੋਲੀ ਅੱਡ ਕੇ ਤੁਸੀਂ ਪਵਾਉਂਦੇ ਹੋ ਹਨਾ।
ਉਹ ਚ ਪਵਾ ਕੇ, ਹਾਂ। ਹੂੰ।
ਹੁਣ ਤਾਂ ਚਲੋ ਅਗਲਾ
ਤੇ ਘਰੇ ਆਉਂਦਿਆਂ ਨੂੰ ਕਿੰਨੀਆਂ ਹੀ ਹੋ ਜਾਂਦੀਆਂ ਸੀ ਮੂੰਗਫਲੀਆਂ।
ਤੇ ਕੋਈ ਐਂ ਨਹੀਂ ਕਹਿੰਦਾ ਸੀਗਾ ਵੀ ਨਹੀਂ ਨਹੀਂ ਘੱਟ ਹੀ ਦਿਓ। ਆਪਾਂ ਨੂੰ ਤਾਂ ਐਂ ਹੁੰਦਾ ਸੀ ਵੀ ਨਹੀਂ ਮੇਰੇ ਕੋਲ ਵੱਧ ਹੋ ਗਈਆਂ, ਕਿਉਂਕਿ ਹੁਣ ਤਾਂ ਅਗਲਾ ਕਹਿ ਦਿੰਦਾ ਵੀ ਨਹੀਂ ਇੰਨੀਆਂ ਕਿੱਥੇ ਚੱਕਾਂਗੇ, ਬਸ ਥੋੜੀਆਂ ਜਿਹੀਆਂ।
ਹਾਂ <laughs> ਹਾਂ।
ਤੇ ਜਾਂ ਹੁਣ ਤਾਂ ਜ਼ਿਆਦੇ ਦਿਨੇ ਵੰਡਣ ਦਾ ਹੀ ਰਿਵਾਜ ਹੋ ਗਿਆ।
ਹੂੰ ਹੂੰ
ਪਹਿਲਾਂ ਲੋਕ ਰਾਤ ਨੂੰ ਬਾਲਟੀਆਂ 'ਚ ਬੰਦਿਆਂ ਕੋਲੇ ਹੁੰਦੀਆਂ ਮੂੰਗਫਲੀਆਂ ਰਿਉੜੀਆਂ, ਤੇ ਉਹ ਸਾਰੀ ਉਹਦੇ ਤੇ ਐਂ ਗੇੜਾ ਦਿੰਦੇ ਘੁੰਮ ਕੇ ਧੂਈ ਤੇ ਹਨਾ, ਜਦੋਂ ਪਾਈ ਹੁੰਦੀ ਸਾਰਿਆਂ ਨੂੰ ਅੱਡੋ ਅੱਡ ਦਿੰਦੇ।
ਹੂੰ। ਹਾਂ। ਹੂੰ। ਜਿਵੇਂ ਪਹਿਲਾਂ ਜ਼ਿਆਦਾ ਸੀਗਾ ਵੀ ਪਾਥੀਆਂ ਦੀ ਪੈਂਦੀ ਸੀ, ਹੁਣ ਇਹ ਵੀ ਲੱਕੜਾਂ ਤੇ ਆ ਗਈ।
ਹੂੰ। ਹਾਂ।
ਇਹ ਵੀ ਦੇਖੋ ਕਿੰਨਾ ਵੱਡਾ ਇੱਕ ਬਦਲਾਅ ਆ ਨਾ ਉਹ ਚੀਜ਼ ਦੇ ਵਿੱਚ।
ਹੂੰ।
ਤੇ ਫਿਰ ਜਿਹੜੀ ਸਭ ਤੋਂ ਫਨੀ ਗੱਲ ਆ, ਹਾਸੋਹੀਣੀ ਗੱਲ ਹੈ ਵੀ ਉਹ ਪਾਥੀਆਂ ਐਮਾਜ਼ੋਨ ਤੇ ਵਿਕਦੀਆਂ ਨੇ।
<laughs> ਹਾਂ।
ਉਹਨਾਂ ਦਾ ਰੇਟ ਲਿਖਿਆ ਹੁੰਦਾ ਵੀ ਇੱਕ ਪਾਥੀ ਇੰਨੇ ਰੁਪਈਆਂ ਦੀ ਆ।
ਹੂੰ
ਆਪਾਂ ਕਿੰਨੀ ਵਾਰ ਕਿਉਂਕਿ ਆ ਇਹ ਉਹ ਤੇ ਦੇਖਦੇ ਆ ਨਾ ਸੋਸ਼ਲ ਮੀਡੀਆ ਤੇ ਵੀ ਪਾਥੀਆਂ ਵੀ ਵਿਕਦੀਆਂ ਨੇ ਉਹਦੇ ਤੇ।
ਹੂੰ।
ਉਹਨੂੰ ਕੀ ਕਹਿੰਦੇ ਹੁੰਦੇ ਨੇ, ਕਿ ਪਤਾ ਨਹੀਂ ਕਿਹੜਾ ਡੰਕ ਲਿਖ ਕੇ ਉਹਨਾਂ ਨੇ ਕੁਛ ਲਿਖਿਆ ਹੁੰਦਾ, ਕਾਓ ਡੰਕ, ਹਾਂ।
ਕਾਊ ਡੰਕ, ਕਾਊ ਡੰਕ, ਕਾਊ ਡੰਕ, ਹਾਂ।
ਤੇ ਫਿਰ ਉਹਦੇ ਦੇਖੋ ਵੀ ਕਿੰਨਾ ਸਮੇਂ ਨਾਲ ਚੀਜ਼ਾਂ ਬਦਲ ਗਈਆਂ ਹਨਾ। ਪਹਿਲਾਂ ਸਾਡੇ ਘਰਾਂ 'ਚ ਆਮ ਹੀ ਹੁੰਦੀਆਂ ਸੀ, ਕਿਉਂਕਿ ਹਰ ਬੰਦਾ ਮੈਸ ਮੈਸਾਂ ਰੱਖਦਾ ਸੀਗਾ ਤੇ ਗੋਹਾ ਪਾਥਦੀਆਂ ਸੀ ਬੁੜੀਆਂ ਘਰੇ, ਤਾਂ ਪਾਥੀਆਂ ਹਰੇਕ ਦੇ ਘਰੇ ਹੁੰਦੀਆਂ ਸੀ।
ਹੂੰ। ਆ ਪਿੱਛੇ ਤਾਂ ਮੈਂ ਐਂ ਵੀ ਸੁਣਿਆ ਸੀਗਾ, ਪਤਾ ਨਹੀਂ ਕਿਸੇ ਬੁੜੀ ਨੇ ਵਿਚਾਰੀ ਨੇ ਆਪਦਾ ਕੋਈ ਬਾਹਰ ਬਾਹਰ ਨਹੀਂ ਜਿਵੇਂ ਫਿਰਨੀ ਤੇ ਗਹਾਰਾ ਲਾ ਲੈਂਦੇ, ਉਹਦਾ ਕੋਈ ਗਹਾਰਾ ਹੀ ਚੱਕ ਕੇ ਚੋਰੀ ਕਰਕੇ <laughs> ਲੈ ਗਿਆ।
ਹਾਂ।
ਵੀ ਪਾਥੀਆਂ ਵੀ ਲੋਕ ਪੱਥਣੋਂ ਤਾਂ ਹਟ ਕੇ ਚੋਰੀ ਕਰਨ ਲੱਗ ਗਏ।
ਚੋਰੀ ਕਰਨ ਲੱਗ ਗਏ। ਉਹਨੇ ਕਿਹਾ ਹੋਣਾ ਵੀ ਲੋਹੜੀ ਆ ਰਹੀ ਹੈ, ਲੈ ਜਾਈਏ, ਨਹੀਂ ਮੁੱਲ ਲੈਣੀਆਂ ਪੈਣਗੀਆਂ।
ਹਾਂ।
ਵੀ ਕਿੰਨੀਆਂ ਸਮਾਂ, ਪਰ ਠੀਕ ਆ, ਬਦਲ ਜਾਂਦੀਆਂ ਨੇ ਚੀਜ਼ਾਂ, ਪਰ ਇੰਨੀਆਂ ਵੀ ਨਾ ਬਦਲ ਜਾਣ ਵੀ ਸਾਡੇ ਚਾਅ ਹੀ ਨਾ ਰਹਿਣ ਉਹਨਾਂ 'ਚ ਹਨਾ, ਸਾਨੂੰ ਮਨਾਉਣ ਦਾ ਕੋਈ ਚਾਅ ਹੀ ਨਾ ਹੋਵੇ, ਵੀ ਇਹ ਲੋਹੜੀਆਂ ਪੈਂਦੀਆਂ ਰਹਿਣ, ਆਪਾਂ ਤੇ ਇਹੀ ਆਸ ਕਰਦੇ ਹਾਂ ਸਾਰੇ ਇਕੱਠੇ ਹੋ ਕੇ ਪਾਉਂਦੇ ਰਹਿਣ।
ਹੂੰ। ਹੂੰ। ਸਹੀ ਗੱਲ ਆ। ਹੂੰ।
ਵੀ ਪੈਲਸਾਂ 'ਚ ਲੋਹੜੀ ਮਨਾਉਣ ਦਾ ਹਿਸਾਬ ਨਹੀਂ ਸਮਝ ਆਉਂਦਾ ਹੁਣ।
ਕੋਈ ਮਤਲਬ ਨਹੀਂ ਬਣਦਾ, ਹਾਂ।
ਤੇ ਕਹਿਣਗੇ ਜੀ ਲੋਹੜੀ ਸੈਲੀਬ੍ਰੇਸ਼ਨ ਆ ਫਲਾਨੇ ਪੈਲਸ 'ਚ ਆ, ਇੰਨੇ ਵਜੇ ਉੱਥੇ ਆ ਜਾਓ, ਉੱਥੇ ਜਾ ਕੇ ਡੀਜੇ ਲਾ ਦਿੰਦੇ ਨੇ,
ਹੂੰ। ਹਰੇਕ ਚੀਜ਼ ਨੂੰ ਨਾ ਆਪਾਂ ਥੋੜੀ ਜਿਹੀ ਸਰਦਰਦੀ ਬਣਾ ਲਿਆ।
ਸ਼ੋਅ ਆਫ ਬਣਾ ਲਿਆ।
ਹਾਂ, ਮਤਲਬ ਫਿਰ ਹਰੇਕ ਬੰਦਾ ਉਹ 'ਚ ਤੰਗ ਵੀ ਹੁੰਦਾ।
ਤੇ ਉੱਥੇ ਕਿਹੜੇ ਤੁਸੀਂ ਕੱਪੜੇ ਪਾ ਕੇ ਜਾਣੇ ਨੇ, ਉਹਦਾ ਥੀਮ ਕੀ ਆ, ਪਰਾਂਦੀਆਂ ਪਾ ਕੇ ਜਾਓ।
ਹੂੰ। ਆਪਾਂ ਇਹ ਨਹੀਂ ਕਹਿ ਕਹਿ ਦਿੰਦੇ ਕਈ ਵਾਰੀ ਵੀ ਹੁਣ ਵਿਆਹਾਂ ਦਾ ਚਾਅ ਨਹੀਂ ਰਿਹਾ, ਵਿਆਹਾਂ ਵਰਗੇ ਤਾਂ ਆਪਾਂ ਹੋਰ ਪ੍ਰੋਗਰਾਮ ਕਰਨ ਲੱਗ ਗਏ।
ਹੋਰ ਪ੍ਰੋਗਰਾਮ ਕਰ ਲਏ, ਹਾਂ।
ਹਰੇਕ ਤਿਉਹਾਰ ਦੀ ਸੈਲੀਬ੍ਰੇਸ਼ਨ ਵਿਆਹ ਵਰਗੀ ਆ, ਫਿਰ ਵਿਆਹ ਦਾ ਚਾਅ ਕਿੱਥੇ ਰਹਿ ਜਾਊਗਾ ਆਪਾਂ ਨੂੰ, ਹਨਾ।
ਹੂੰ। ਤੇ ਲੋਹੜੀ ਤੇ ਖਾਣਾ ਹੁੰਦਾ ਆਪਾਂ ਆਹ ਚੀਜ਼ਾਂ, ਮੂੰਗਫਲੀਆਂ, ਰਿਉੜੀਆਂ, ਉੱਥੇ ਅਸੀਂ ਜਾ ਕੇ ਖਾਂਦੇ ਹਾਂ ਟਿੱਕੀਆਂ, ਗੋਲ ਗੱਪੇ, ਜਿਵੇਂ ਸਾਰਾ ਕੁਛ ਮਤਲਬ ਅਸੀਂ ਇੱਕੋ ਜਿਹਾ ਕਰਤਾ।
ਗੋਲ ਗੱਪੇ, ਹਾਂ। ਕਿਉਂਕਿ ਉਹ ਲੋਹੜੀ ਦਾ ਉਹ ਲੋਹੜੀ ਦਾ ਖਾਣਾ ਥੋੜੀ ਆ।
ਹੂੰ।
ਖਾਣੇ ਤਾਂ ਆਹੀ ਸੀਗੇ ਨਾ ਪਹਿਲਾਂ, ਮੂੰਗਫਲੀ ਖਾਈ ਖਾਧੀ। ਕਿਉਂ ਆਪਾਂ ਸਿਆਲਾਂ 'ਚ ਗਰਮ ਚੀਜ਼ਾਂ ਖਾਂਦੇ ਆ ਜਿਹੜੀ ਆਪਾਂ ਨੂੰ ਗਰਮੈਸ਼ ਦੇਣ, ਹਨਾ, ਵੀ ਜਾਂ ਤਾਕਤ ਵੀ ਦੇਣ ਮਾੜੀ ਮੋਟੀ ਹੱਡ ਗੋਡਿਆਂ ਨੂੰ।
ਗਰਮ ਚੀਜ਼ਾਂ ਖਾਂਦੇ ਹਾਂ। ਹੂੰ।
ਕਿਉਂ ਸਿਆਲਾਂ 'ਚ ਬਜ਼ੁਰਗਾਂ ਦੇ ਹੱਡ ਗੋਡੇ ਜੁੜ ਜਾਂਦੇ ਆ, ਹੁਣ ਤਾਂ ਆਪਣੇ ਜੁੜ ਜਾਂਦੇ ਆ ਉਹਨਾਂ ਦੇ ਤਾਂ।
ਹੂੰ। ਹਾਂ ਬਿਲਕੁਲ। <laughs> ਸਿਆਲਾਂ 'ਚ ਬਜ਼ੁਰਗਾਂ ਨੂੰ ਤਾਂ ਵੈਸੇ ਹੀ ਸਾਂਭ ਸਾਂਭ ਰੱਖਦੇ ਸੀਗੇ।
ਹੂੰ।
ਜਿਵੇਂ ਮਤਲਬ ਇਹ ਚਲੋ ਹਾਸੇ ਵਾਲੀ ਗੱਲ ਵੀ ਆ ਵੀ ਕੋਈ ਜਿਹਦੀ ਵੱਧ ਉਮਰ ਹੁੰਦੀ ਕਿਸੇ ਬਜ਼ੁਰਗ ਦੀ ਹਨਾ, ਮੈਂ ਆਹ ਕਹਿੰਦੇ ਸੁਣਿਆ ਵੀ ਐਤਕੀ ਸਿਆਲ ਬਾਪੂ ਕੱਟ ਜੇਗਾ, ਵੀ ਹਨਾ, ਵੀ ਉਹਨਾਂ ਕਿਉਂਕਿ ਉਹਨਾਂ ਲੱਗਦਾ ਸੀ ਵੀ ਸਿਆਲ 'ਚ ਵੱਧ ਸਿਹਤ ਖਰਾਬ ਹੋ ਜਾਂਦੀ ਹੈ, ਠੰਡ ਲੱਗ ਜਾਂਦੀ ਹੈ ਕਿਸੇ ਨੂੰ ਹਨਾ, ਤਾਂ ਕਰਕੇ ਵੀ ਕਈ ਬਜ਼ੁਰਗਾਂ ਨੂੰ ਕੋਈ ਨਾ ਕੋਈ ਬਿਮਾਰੀ ਹੋ ਜਾਂਦੀ ਸੀ।
ਹੂੰ। ਹਾਂ। ਹੂੰ। ਮੈਨੂੰ ਨਾ ਬੜਾ ਵਧੀਆ ਲੱਗਦਾ ਜਦੋਂ ਕੋਈ ਕਹਿੰਦਾ ਅਸੀਂ ਤਾਂ ਭਾਈ ਆਪਦਾ ਬਾਪੂ ਐਤਕੀ ਕੰਚ ਦੇ ਗਲਾਸ ਵਾਂਗੂ ਸਾਂਭ ਕੇ ਰੱਖਿਆ, ਵੀ ਰਜਾਈ ਚੋਂ ਹੀ ਨਹੀਂ ਨਿਕਲਣ ਦਿੱਤਾ, ਹਨਾ, ਵੀ ਸਿਆਲ ਸੀ।
ਹਾਂ, ਕੱਢਣ ਦੇ, ਹਾਂ।
ਤਾਂ ਬਹੁਤ ਮਤਲਬ ਆਹ ਚੀਜ਼ਾਂ ਕਿੰਨੀਆਂ ਤੁਹਾਨੂੰ ਐਂ ਲੱਗਦੀਆਂ ਨੇਗੀਆਂ ਵੀ ਇਹ ਸਾਡੀਆਂ ਚੀਜ਼ਾਂ ਨੇ, ਹਨਾ, ਸਿਆਲ, ਲੋਹੜੀ ਤੇ ਆਹ।
ਹੂੰ। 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 ਪਹਿਲੀ ਗੱਲ ਤਾਂ ਸਿਆਲ ਨੂੰ ਅਸੀਂ ਸਿਆਲ ਨਹੀਂ ਕਹਿੰਦੇ। ਅੱਜ ਆਪਾਂ ਵੀ ਮੈਨੂੰ ਲੱਗਦਾ ਵੀ ਕਿੰਨੇ ਚਿਰ ਬਾਅਦ ਵਾਰੀ-ਵਾਰੀ ਸਿਆਲ ਸਿਆਲ ਕਿਹਾ, ਸਰਦੀ ਆ ਗਈ, ਠੰਡ ਬਹੁਤ ਹੋ ਗਈ, ਚਲੋ ਠੰਡ ਠੀਕ ਆ, ਵੀ ਅਸੀਂ ਉਹ ਤਾਂ ਹੀ ਆਪਦੇ ਠੇਠ ਸ਼ਬਦ ਹੀ ਛੱਡ ਤੇ ਬੋਲਣੇ ਜਿਹੜੇ ਅਸੀਂ ਬੋਲਦੇ ਹੁੰਦੇ ਸੀਗੇ, ਕਿਉਂਕਿ ਅ, ਸ਼ਬਦਾਂ 'ਚ ਵੀ ਹਰ ਇੱਕ ਆਪਦਾ ਉਹ ਹੁੰਦਾ ਵੀ ਕੁਛ ਕਈ ਵਾਰ ਤੁਹਾਨੂੰ ਬੋਲ ਕੇ ਉਹ ਚੀਜ਼ ਫੀਲ ਹੁੰਦੀ ਆ ਵੀ ਮਜ਼ਾ ਜਿਹਾ ਨਹੀਂ ਹੁੰਦਾ ਸਿਆਲ ਕਹਿ ਕੇ।
ਹੂੰ। ਸਰਦੀ। ਹੂੰ। ਹੂੰ। ਦੇਖ ਦੇਖ ਤੂੰ ਸਰਦੀ ਕਹਿ ਤੈਨੂੰ ਠੰਡ ਲੱਗੂ, ਤੂੰ ਸਿਆਲ ਕਹਿ ਤੈਨੂੰ ਨਿੱਘ ਆਊ।
<laughs> ਹਾਂ, ਸਹੀ ਗੱਲ ਆ।
ਮਤਲਬ ਇਹ ਸ਼ਬਦਾਂ ਦੀ ਆਪਦੀ ਉਹ ਜਾਦੂ ਆ ਉਹਨਾਂ ਦਾ ਵੀ ਇੱਕ।
ਹੂੰ, ਬਿਲਕੁਲ ਬਿਲਕੁਲ।
ਤਾਂ ਹੀ ਆਪਾਂ ਤਾਂ ਆਹੀ ਆਸ ਕਰਦੇ ਹਾਂ ਵੀ ਜਿਹੜੀਆਂ ਲੋਹੜੀਆਂ ਨੇ ਨਾ, ਇਹ ਸਭ ਲਈ ਚਲੋ ਖੁਸ਼ੀਆਂ ਭਰੀਆਂ ਹੋਣ, ਹਰੇਕ ਸਾਲ ਕਿਸੇ ਨਾ ਕਿਸੇ ਦੇ ਘਰੇ ਕੋਈ ਖੁਸ਼ੀ ਆਵੇ ਤਾਂ ਸਾਰੇ ਸਾਂਝੀਆਂ ਲੋਹੜੀਆਂ ਪਾਉਣ ਤੇ ਉਹ ਖੁਸ਼ੀਆਂ ਨੂੰ ਮਨਾਉਣ, ਪਰ ਇਕੱਠੇ ਬਹਿ ਕੇ, ਕਿਉਂਕਿ ਉਹਦਾ ਫਾਇਦਾ ਤਾਂ ਹੀ ਆ ਵੀ ਜੇ ਤੁਸੀਂ ਇਕੱਠੇ ਬਹਿ ਕੇ ਉਹਨੂੰ ਮਨਾਓਗੇ, ਹਨਾ, ਇਕੱਠੇ ਰਿਓੜੀਆਂ ਗੱਚਕਾਂ ਮਿਲ ਕੇ ਖਾਓ।
ਹੂੰ ਹੂੰ ਹੂੰ
ਆਹ ਨਹੀਂ ਵੀ ਤੁਸੀਂ ਪੈਲਸ 'ਚ ਜਾ ਕੇ ਇਕੱਲੇ ਬਹਿ ਜਾਓ ਤੇ ਲੋਹੜੀ ਸੈਲੀਬ੍ਰੇਟ ਕਰਿਆ ਏ।
ਹਾਂ, ਤੇ ਇੱਕ ਤੁਸੀਂ ਦੇਖੀ ਜਾ ਰਹੇ ਹੋਗੇ ਉਹੀ ਨਾ, ਆਪਾਂ ਮੈਨੂੰ ਲੱਗਦਾ ਹਰੇਕ ਚੀਜ਼ ਤੇ ਫਿਰ ਸ਼ਗਨ ਵੀ ਇਕੱਠਾ ਕਰਨ ਲੱਗ ਗਏ, ਵਿਆਹ ਤੇ ਵੀ ਕਰ ਲਓ ਲੋਹੜੀ, ਫਿਰ ਨਿੰਮ ਤੇ ਵੀ ਕਰ ਲਓ, ਫਿਰ ਫਲਾਨੀ ਚੀਜ਼ ਤੇ ਵੀ ਕਰ ਲਓ, ਮਤਲਬ ਇੰਨੀਆਂ ਚੀਜ਼ਾਂ ਉਹੀ ਤੁਸੀਂ ਵਾਰੀ-ਵਾਰੀ ਖਾਣੇ ਦਾਣੇ ਰਿਪੀਟ ਹੋਈ ਜਾਂਦੇ ਆ ਤੁਹਾਡੇ, ਫਿਰ ਉਹ ਚਾਮ ਕਿੱਥੇ ਖਤਮ ਆ,
ਹਾਂ, ਲੋਹੜੀ ਤੇ ਵੀ ਸ਼ਗਨ। ਹੂੰ, ਸਹੀ ਗੱਲ ਆ। ਨਾਲੇ ਹਰ ਚੀਜ਼ 'ਚ ਜੇ ਅਸੀਂ ਸੇਮ ਚੀਜ਼ਾਂ ਖਾਣ ਖਾਣ ਵਾਲੀਆਂ ਉਹ ਐਡ ਔਨ ਕਰ ਲਈਆਂ, ਫਿਰ ਵਖਰੇਵਾਂ ਨਹੀਂ ਰਹਿ ਜਾਊਗਾ।
ਕਿੱਥੇ ਰਹਿ ਜੂਗਾ।
ਤਾਂ ਹੀ ਤਾਂ ਆਪਾਂ ਹਰ ਤਿਉਹਾਰ ਤੇ ਅੱਡ ਅੱਡ ਚੀਜ਼ਾਂ ਉਹ ਕਰਦੇ ਸੀ, ਕਿਉਂਕਿ ਮਤਲਬ ਆਪਾਂ ਕਹਿੰਦੇ ਆਹ ਚੀਜ਼ ਆਪਾਂ ਭਾਵੇਂ ਸ਼ਗਨ ਕਰ ਲਓ, ਆਪਣੇ ਕਹਿੰਦੇ ਹੁੰਦੇ ਨੇ ਹਨਾ, ਕਿਉਂਕਿ ਉਹ ਥੋੜਾ ਜੁੜਿਆ ਮੰਮੀ ਹੋਰੀਆਂ ਦਾ ਵਿਸ਼ਵਾਸ ਹੁੰਦਾ ਵੀ ਜੋ ਉਹਨਾਂ ਨੇ ਉਹਦੇ ਖੀਰ ਪ੍ਰਸ਼ਾਦ ਬਣਾਉਣਾ, ਉਹਨਾਂ ਨੂੰ ਲੱਗਦਾ ਵੀ ਬਸ ਇਹ ਕੋਈ ਵਧੀਆ ਚੀਜ਼ ਆ, ਇਹ ਸਾਨੂੰ ਬਣਾਉਣੀ ਹੀ ਚਾਹੀਦੀ ਆ।
ਹੂੰ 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 ਨਾਲੇ ਰੁੱਤ ਦੇ ਹਿਸਾਬ ਨਾਲ ਚੀਜ਼ਾਂ ਚੰਗੀਆਂ ਵੀ ਲੱਗਦੀਆਂ, ਆਪਦਾ ਵੀ ਜੀ ਕਰਦਾ ਤੁਹਾਨੂੰ।
ਹੂੰ, ਗਰਮ ਗਰਮ ਖਾਣਾ ਬਹਿ ਕੇ ਤੁਹਾਨੂੰ ਵੀ ਵਧੀਆ ਲੱਗਦਾ
ਜਿਵੇਂ ਹੁਣ ਸਾਨੂੰ ਇੱਥੇ ਚਾਹ ਮਿਲ ਜੇ ਗਰਮ ਗਰਮ ਤਾਂ ਬਹੁਤ ਵਧੀਆ ਲੱਗੂਗਾ।
ਤੇ ਨਾਲ ਖੋਆ ਮਿਲ ਜੇ ਤਾਂ ਹੋਰ ਵੀ ਵਧੀਆ ਲੱਗੂਗਾ।
ਹਾਂ।
ਤਾਂ ਇਹ ਅਸੀਂ ਅਸੀਂ ਤਾਂ ਕੱਲ੍ਹ ਨੂੰ ਕਿਉਂਕਿ ਲੋਹੜੀ ਆ, ਤੇ ਅਸੀਂ ਉਮੀਦ ਕਰਦੇ ਹਾਂ ਵੀ ਤੁਹਾਡੀ ਸਾਰਿਆਂ ਦੀ ਲੋਹੜੀ ਬਹੁਤ ਸੋਹਣੀ ਲੰਘੇ।
ਹੂੰ
ਤੇ ਸਾਡਾ ਇੱਕ ਸੁਨੇਹਾ ਤੁਹਾਨੂੰ ਸਾਰਿਆਂ ਨੂੰ, ਬਾਕੀ ਤੁਹਾਡੀ ਮਰਜ਼ੀ ਆ ਵੀ ਜੇ ਤੁਸੀਂ ਘਰਾਂ 'ਚ ਲੋਹੜੀ ਇਕੱਲੇ ਇਕੱਲੇ ਪਾਉਂਦੇ ਹੋ ਨਾ, ਐਤਕੀ ਲੋਹੜੀ ਇਕੱਠੇ ਪਾਇਓ।
ਹੂੰ
ਜੇ ਤੁਸੀਂ ਚਾਰ ਪੰਜ ਘਰ ਵੀ ਇਕੱਠੇ ਰਹਿ ਰਹੇ ਹੋ ਤਾਂ ਸਾਰੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਬੈਠੇ ਹੋ, ਇਕੱਠੇ ਤੁਸੀਂ ਬਹਿ ਕੇ ਗੱਲਾਂ ਬਾਤਾਂ ਕਰਿਓ, ਦੇਖਿਓ ਤੁਹਾਨੂੰ ਮਜ਼ਾ ਆਉਂਦਾ।
ਤੇ ਬੱਠਲਾਂ 'ਚ ਦੋ ਚਾਰ ਪਾਥੀਆਂ ਬਾਲ ਕੇ ਵਿੱਚ ਤਿਲ ਸਿੱਟਣ ਤੋਂ ਥੋੜਾ ਜਿਹਾ ਗੁਰੇਜ਼ ਕਰੋ।
ਹਾਂ, ਵੱਧ ਵੱਡੀ ਲੋਹੜੀ ਪਾਓ ਤੇ ਆਹ ਨੀ ਵੀ ਛੇਤੀ ਭਜੂ ਭਜੂ ਨਾ ਕਰਿਆ ਕਰੀਏ ਆਪਾਂ ਵੀ ਸਾਨੂੰ ਤਾਂ ਪਤਾ ਨਹੀਂ ਬਹੁਤ ਵੱਡੀ ਸਾਡੀ ਪ੍ਰਧਾਨ ਮੰਤਰੀ ਨਾਲ ਮੀਟਿੰਗ ਹੈ ਵੀ ਛੇਤੀ ਅਸੀਂ ਜਾ ਕੇ ਕੋਈ ਕੰਮ ਕਰਨਾ।
ਹਾਂ, ਵੱਡੀ ਲੋਹੜੀ ਪਾਓ। ਹੂੰ ਹੂੰ
ਦੋ ਘੰਟੇ ਢਾਈ ਘੰਟੇ ਬੈਠੋ, ਗੱਲਾਂ ਬਾਤਾਂ ਕਰੋ, ਤਿਉਹਾਰ ਦਾ ਆਨੰਦ ਤਾਂ ਲਓ, ਤੁਹਾਨੂੰ ਲੱਗੇ ਤਾਂ ਸਹੀ ਵੀ ਅੱਜ ਕੋਈ ਤਿਉਹਾਰ ਆ। ਤਾਂ ਹੀ ਤਾਂ ਫਿਰ ਆਪਾਂ ਕਹਿ ਦੇਣਾ ਵੀ ਯਾਰ ਅੱਜ ਲੱਗਦਾ ਹੀ ਨਹੀਂ ਦੀਵਾਲੀ ਆ, ਅੱਜ ਲੱਗਦਾ ਹੀ ਨਹੀਂ ਲੋਹੜੀ ਆ, ਕਰ ਹੀ ਨਹੀਂ ਰਹੇ।
ਹੂੰ ਹਾਂ, ਕਿਉਂਕਿ ਅਸੀਂ ਉਹ ਚੀਜ਼ਾਂ ਕਰ ਹੀ ਨਹੀਂ ਰਹੇ ਜਿਹੜੀਆਂ ਤਿਉਹਾਰ ਲਈ ਚਾਹੀਦੀਆਂ ਹੁੰਦੀਆਂ ਨੇ।
ਹਾਂ, ਤਾਂ ਸਾਰੇ ਉਹੀ ਗੱਲ ਆ ਵੀ ਜਿਵੇਂ ਉਸ ਤੋਂ ਬਾਅਦ ਅਗਲੇ ਦਿਨ ਮਾਘੀ ਆ, ਫਿਰ ਗੁਰਦੁਆਰਾ ਸਾਹਿਬ ਜਾਈਏ ਅਸੀਂ, ਹਨਾ। ਪਰ
ਇੱਕ ਭਾਈ ਆਪਦੀਆਂ ਕੁੜੀਆਂ ਨੂੰ ਲੋਹੜੀਆਂ ਦੇ ਕੇ ਆਓ।
ਹਾਂ, ਲੋਹੜੀ ਦੇਣ ਵਾਲਾ ਉਹ ਆਪਾਂ ਗੱਲ ਨਹੀਂ ਕੀਤੀ ਵੀ ਆਪਣੇ ਧੀਆਂ ਨੂੰ ਲੋਹੜੀ ਦੇ ਕੇ ਆਉਂਦੇ ਨੇ, ਵਿਆਹੀਆਂ ਕੁੜੀਆਂ ਨੂੰ, ਹਨਾ, ਉਹਨਾਂ ਕੋਲ ਸਾਰਾ ਸਮਾਨ ਜਾਂਦਾ, ਉਹ ਵੀ harsi ਬਦਲ ਗਿਆ।
ਹਾਂ ਹਾਂ। ਹੂੰ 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 ਹੂੰ
ਫੇਰ ਆਪਾਂ ਉੱਥੇ ਆ ਜਾਂਦੇ ਆ ਵੀ ਪਹਿਲਾਂ ਜਿਹੜਾ ਰਵਾਇਤੀ ਆਪਣਾ ਸਮਾਨ ਚੱਲਿਆ ਆ ਰਿਹਾ ਸੀ, ਉਹ ਵੀ ਹੁਣ ਪੈਕਿੰਗਾਂ ਚਾਕਲੇਟਾਂ ਦੀਆਂ ਜਾ ਰਹੀਆਂ ਨੇ, ਕੁਰਕੁਰੇ ਜਾ ਰਹੇ ਨੇ, ਹਨਾ, ਵੀ ਉਹਦਾ ਕੀ ਮਜ਼ਾ ਹੋਊਗਾ।
ਆਉਣ ਲੱਗ ਗਈਆਂ। ਹਾਂ, ਉਹਦੇ 'ਚ ਹੁੰਦੀਆਂ ਸੀ ਪਿੰਨੀਆਂ ਖੋਏ ਦੀਆਂ, ਚੌਲਾਂ ਦੀਆਂ ਪਿੰਨੀਆਂ ਬਣਾਉਂਦੇ ਸੀ, ਬੇਸਣ ਦੀਆਂ, ਤੇ ਆਹ ਪੰਜੀਰੀਆਂ ਜਾਂਦੀਆਂ ਸੀ, ਭੂਤ ਪਿੰਨੇ ਜਾਂਦੇ ਸੀ, ਉਹ ਘਰੇ ਬਣਾਈਆਂ ਚੀਜ਼ਾਂ ਹੁੰਦੀਆਂ ਸੀਗੀਆਂ।
ਹਾਂ, ਘਰੇ ਬਣਾਉਂਦੇ ਸੀ। ਹੂੰ, ਭੂਤ ਪਿੰਨੇ। ਹਾਂ। ਹੂੰ
ਫਿਰ ਆ ਮੂੰਗਫਲੀ ਜਾਂਦੀ ਸੀ, ਕਿਉਂ ਹਰੇਕ ਦੇ ਹੁੰਦੀ, ਤੇ ਗੱਚਕਾਂ ਗੁੱਚਕਾਂ ਲੈਂਦੇ।
ਹੂੰ, ਬਿਲਕੁਲ। ਘਰ ਦੇ ਦੇਸੀ ਘਿਓ ਨਾਲ ਬਣੀਆਂ ਹੁੰਦੀਆਂ ਸੀ ਸਾਰੀਆਂ ਚੀਜ਼ਾਂ।
ਹਾਂ।
ਹੁਣ ਅਸੀਂ ਜੇ ਕਿਸੇ ਲਈ ਪਿੰਨੀਆਂ ਜਾਂ ਕੁਛ, ਅਸੀਂ ਕਹਿ ਦਿੰਦੇ ਚਲੋ ਬਾਜ਼ਾਰੋਂ ਮਠਾਈ ਲੈ ਲਾਂਗੇ, ਉਹ ਪਤਾ ਨਹੀਂ ਕਿਹੋ ਜਿਹੇ ਘਿਓ ਦੀ ਬਣੀ ਹੋਊਗੀ।
ਹੂੰ ਹੂੰ ਲੋਹੜੀ ਤੇ ਮਠਾਈ ਕੀ ਸਵਾਦ ਲੱਗਦੀ ਹੈ ਤੁਹਾਨੂੰ?
ਹਾਂ।
ਜਿੱਥੇ ਖੋਆ ਰੱਖ ਦੋ ਤੇ ਜਿੱਥੇ ਮਠਾਈ ਰੱਖ ਦੋ, ਕੋਈ ਝਾਕੇ ਵੀ ਨਾ ਮਠਾਈ ਵੱਲ।
<laughs> ਸਹੀ ਗੱਲ ਆ।
ਹੂੰ
ਤਾਂ ਅਸੀਂ ਫੇਰ ਤੋਂ ਇਹ ਕਹਿ ਰਹੇ ਹਾਂ ਵੀ ਕੱਲ ਨੂੰ ਲੋਹੜੀ ਹੈ ਜੀ, ਪਰਸੋਂ ਮਾਘੀ ਦਾ ਤਿਉਹਾਰ ਆ, ਤੇ ਤੁਸੀਂ ਸਾਰੇ ਆਪਦੇ ਪਰਿਵਾਰ ਨਾਲ, ਆਪਦੇ ਚਾਹਣ ਵਾਲਿਆਂ ਨਾਲ, ਆਪਦੇ ਪਿਆਰਿਆਂ ਨਾਲ ਇਹਨਾਂ ਨੂੰ ਮਨਾਇਓ, ਇਕੱਠੇ ਮਨਾਇਓ, ਤਾਂ ਹੀ ਸਾਂਝੀਵਾਲਤਾ ਦਾ ਜਿਹੜਾ ਸੁਨੇਹਾ ਅਸੀਂ ਉਹਨੂੰ ਕਾਇਮ ਰੱਖ ਸਕਾਂਗੇ।
ਹੂੰ
ਤੇ ਇਕੱਠੇ ਲੋਹੜੀਆਂ ਪਾਇਓ, ਮੂੰਗਫਲੀਆਂ ਖਾਇਓ ਤੇ ਰਿਉੜੀਆਂ ਖਾਇਓ। ਪਰਸੋਂ ਗੁਰਦੁਆਰਾ ਸਾਹਿਬ ਜਾਈਏ, ਤੇ ਸੋਨੇ ਦੇ ਵਾਲ ਜੇ ਤੁਸੀਂ ਸਾਰਿਆਂ ਨੇ ਕਰਨੇ ਨੇ ਤਾਂ ਕੇਸੀ ਜ਼ਰੂਰ ਨਹਾਇਓ।
ਮਾਘੀ ਵਾਲੇ ਦਿਨ ਤੜਕੇ ਸਦਿਆਂ ਦੋ ਢਾਈ ਵਜੇ ਉੱਠ ਕੇ ਕੇਸੀ ਨਹਾਇਓ।
ਹਾਂ, ਤੇ B Social ਦੀ ਸਾਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ, ਸਾਡੇ ਸਾਰੇ ਦਰਸ਼ਕਾਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਮੈਨੂੰ ਤੇ harsi ਨੂੰ ਤੁਸੀਂ ਹੁਣ ਦਿਓ ਇਜਾਜ਼ਤ। ਅਸੀਂ ਤੁਹਾਨੂੰ ਮਿਲਾਂਗੇ ਅਗਲੇ ਪ੍ਰੋਗਰਾਮ 'ਚ ਕਿਸੇ ਨਵੀਂ ਲੋਕੇਸ਼ਨ ਤੇ, ਇਹੋ ਜਿਹੀ ਕੋਈ ਸੋਹਣੀ ਥਾਂ ਤੇ ਤੁਹਾਨੂੰ ਫੇਰ ਲੈ ਕੇ ਚੱਲਾਂਗੇ। ਤੇ ਉਦੋਂ ਤੱਕ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਹੋਰ ਪ੍ਰੋਗਰਾਮ ਦੇਖਦੇ ਰਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।